Welcome my dear students. ਅੱਜ ਹੈਗੀ ਹੈ ਜੀ ਆਪਣੀ class two for the preparation of meritorious school exam and School of Eminence exam. ਕਿਉਂਕਿ ਦੋਨਾਂ ਦਾ ਸਿਲੇਬਸ, ਦੋਨਾਂ ਦਾ ਐਗਜ਼ਾਮ ਹੁਣ ਇੱਕੋ ਹੀ ਹੋ ਚੁੱਕਿਆ ਹੈ, ਸੋ ਇਹਦੀ ਤਿਆਰੀ ਦੇ ਲਈ ਆਪਣਾ ਸੇਮ ਹੀ ਬੈਚ ਚੱਲੇਗਾ। ਸੋ ਅਗਰ ਤੁਸੀਂ ਮੈਰੀਟੋਰੀਅਸ ਸਕੂਲ ਜਾਣਾ ਹੈ ਤੇ ਸਕੂਲ ਆਫ ਐਮੀਨੈਂਸ ਜਾਣਾ ਹੈ, ਤੁਸੀਂ ਸਿਰਫ ਇੰਨਾ ਕਰਨਾ ਕਿ ਜੋ ਤੁਹਾਨੂੰ ਕੰਮ ਕਰਵਾਇਆ ਜਾਏਗਾ ਉਹ ਤੁਸੀਂ ਨੇ ਸੌ ਪਰਸੈਂਟ ਯਕੀਨੀ ਬਣਾਉਣਾ ਕਿ ਤੁਹਾਨੂੰ ਆਉਣ ਲੱਗ ਗਿਆ। ਅਗਰ ਕੋਈ ਵੀ ਡਾਊਟ ਹੈ ਤਾਂ ਤੁਸੀਂ ਸਾਨੂੰ ਸਾਡੇ WhatsApp ਦੇ ਵਿੱਚ ਪੁੱਛੋ, ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ, ਬਟ ਟਾਈਮਿੰਗਸ ਦਾ ਧਿਆਨ ਰੱਖਿਓ। ਸੋ ਬੇਟਾ ਜੀ, ਸਾਡੀ ਕੱਲ ਫਰਸਟ ਕਲਾਸ ਸੀਗੀ ਜਿਹਨੂੰ ਆਪਾਂ ਨੇ ਡੈਮੋ ਕਲਾਸ ਦਾ ਨਾਮ ਦਿੱਤਾ ਸੀਗਾ। ਇਹ ਵਾਲੀ ਕਲਾਸ ਬੇਟਾ ਜੀ ਸਿਰਫ ਉਹਨਾਂ ਬੱਚਿਆਂ ਨੂੰ ਹੀ ਅਵੇਲੇਬਲ ਹੈ ਜਿਹੜੇ ਸਾਡੇ ਪੇਡ ਕੋਰਸ ਦੇ ਸਟੂਡੈਂਟਸ ਨੇ। ਤੁਸੀਂ ਕਹੋਗੇ, ਮੈਮ ਤੁਸੀਂ ਤਾਂ ਇਹ YouTube ਤੇ ਅਪਲੋਡ ਕੀਤੀ ਹੈ। ਬੇਟਾ ਜੀ, ਨੋ ਡਾਊਟ ਇਹ YouTube ਤੇ ਅਪਲੋਡ ਕੀਤੀ ਹੈ, ਪਰ ਇਹਦਾ ਲਿੰਕ ਸਿਰਫ ਉਹਨਾਂ ਬੱਚਿਆਂ ਕੋਲ ਹੀ ਗਿਆ ਹੈ ਜਿਹੜੇ ਸਾਡੇ ਪੇਡ ਬੈਚ ਦੇ ਸਟੂਡੈਂਟਸ ਨੇ, ਠੀਕ ਹੈ। ਐਪ ਦਾ ਕੰਮ ਚੱਲ ਰਿਹਾ ਹੈ ਬੇਟਾ, ਉਹਦੇ 'ਚ ਕੋਈ ਟੈਕਨੀਕਲ ਇਸ਼ੂ ਹੈ, ਅਸੀਂ ਉੱਪਰ ਰਿਪੋਰਟ ਕੀਤਾ ਹੋਇਆ, ਉੱਪਰੋਂ ਸਾਨੂੰ ਰਿਪਲਾਈ ਆਉਣ ਦੇ ਵਿੱਚ ਜਿੰਨੇ ਕੁ ਦਿਨ ਲੱਗਦੇ ਨੇ ਉਨਾ ਟਾਈਮ ਆਪਾਂ ਇਦਾਂ ਕੰਮ ਚਲਾ ਲੈਂਦੇ ਆ। ਸੋ ਇਹ ਲਿੰਕ ਸਿਰਫ ਤੁਹਾਨੂੰ ਹੀ ਅਵੇਲੇਬਲ ਹੈ ਜੋ ਬੱਚੇ ਇਸ ਟਾਈਮ ਵੀਡੀਓ ਦੇਖ ਰਹੇ ਹੋ। ਸੋ ਬੇਟਾ, ਸਾਡਾ ਜਿਹੜਾ ਚੈਪਟਰ ਹੈ ਉਹ ਹੈਗਾ ਜੀ ਵਾਸਤਵਿਕ ਸੰਖਿਆਵਾਂ, ਜਿਨ੍ਹਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਵਾਸਤਵਿਕ ਸੰਖਿਆਵਾਂ ਕਹਿੰਦੇ ਆ ਤੇ ਇੰਗਲਿਸ਼ ਦੇ ਵਿੱਚ ਬੇਟਾ ਜੀ ਇਹਨਾਂ ਨੂੰ ਰੀਅਲ ਨੰਬਰਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸ ਤੋਂ ਬਾਅਦ ਰਾਜੇ ਇਹ ਸਾਡੇ ਕੋਲ ਕੁਝ ਕੁਐਸਚਨਸ ਨੇ। ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਇਹ ਸਾਰੇ ਕੁਐਸਚਨਸ ਕਰਾਂਗੇ, ਇਹ ਸਾਰੇ ਦੀਆਂ ਸ਼ਾਰਟ ਟ੍ਰਿਕਸ ਦੇਖਾਂਗੇ। ਥੋੜਾ ਜਿਹਾ ਕੱਲ ਦਾ ਰਿਵਾਈਜ਼ ਕਰ ਲਈਏ ਬੇਟਾ ਜੀ। ਕੱਲ ਆਪਾਂ ਨੰਬਰ ਸਿਸਟਮ ਦੀ ਗੱਲ ਕੀਤੀ ਸੀ, ਜਿਹਦੇ ਵਿੱਚ ਆਪਾਂ ਨੇ ਮੇਨ ਤਿੰਨ ਤਰੀਕੇ ਦੇ ਨੰਬਰਸ ਪੜ੍ਹੇ ਸੀ ਬੇਟਾ ਜੀ। ਸਭ ਤੋਂ ਪਹਿਲਾਂ ਹੈਗਾ ਜੀ ਸਾਡੇ ਕੋਲ ਰੀਅਲ ਨੰਬਰਸ, ਫਿਰ ਸਾਡੇ ਕੋਲ ਦੂਸਰੇ ਹੈਗੇ ਸੀ ਜੀ ਇਮੇਜਿਨਰੀ ਨੰਬਰਸ ਐਂਡ ਤੀਸਰੇ ਬੇਟਾ ਜੀ ਕੰਪਲੈਕਸ ਨੰਬਰਸ। ਫਿਰ ਆਪਾਂ ਨੇ ਗੱਲ ਕੀਤੀ ਸੀ ਕਿ ਸਾਡਾ ਮੇਨ ਕੰਮ ਸਿਰਫ ਰੀਅਲ ਨੰਬਰਸ ਨਾਲ ਹੈ, ਯਾਨੀ ਕਿ ਵਾਸਤਵਿਕ ਸੰਖਿਆਵਾਂ ਨਾਲ ਹੈ। ਵਾਸਤਵਿਕ ਸੰਖਿਆਵਾਂ ਕਿਹੜੀਆਂ ਹੁੰਦੀਆਂ ਸੀ ਬੇਟਾ ਜੀ? ਉਹ ਸੰਖਿਆਵਾਂ ਜਿਨ੍ਹਾਂ ਨੂੰ ਅਸੀਂ ਸੰਖਿਆ ਰੇਖਾ ਤੇ ਰਿਪਰੈਜ਼ੈਂਟ ਕਰ ਸਕਦੇ ਹਾਂ, ਯਾਨੀ ਕਿ numbers that can express on number line, ਉਹਨਾਂ ਨੂੰ ਅਸੀਂ ਰੀਅਲ ਨੰਬਰਸ ਕਿਹਾ ਸੀ। ਫਿਰ ਅਸੀਂ ਸਾਡੀ ਨੰਬਰ ਲਾਈਨ ਦੇਖੀ ਸੀ, ਇਧਰਲੇ ਸਾਈਡ ਸਾਰੀਆਂ ਪੋਜ਼ਿਟਿਵ ਸੰਖਿਆਵਾਂ, ਇਧਰਲੇ ਸਾਈਡ ਰਿਣਾਤਮਕ ਸੰਖਿਆਵਾਂ ਸੀਗੀਆਂ। ਫਿਰ ਅਸੀਂ ਗੱਲ ਕੀਤੀ ਸੀਗੀ ਕਿ ਇਹਨਾਂ ਨੂੰ ਉੱਪਰੋਂ ਉੱਪਰੋਂ ਦੇਖਣ ਤੇ ਸਾਨੂੰ ਥੋੜੀ ਜਿਹੀ ਇਹ ਘੱਟ ਲੱਗਦੀ ਹੈ, ਪਰ ਜਦੋਂ ਇਹਨੂੰ ਥੋੜਾ ਜਿਹਾ ਡਿਟੇਲ 'ਚ ਦੇਖਦੇ ਆ ਤਾਂ ਇਹਦੇ ਵਿੱਚ ਆਹ ਸਾਰੇ ਨੰਬਰਸ ਲੁਕੇ ਹੋਏ ਨੇ, ਯਾਨੀ ਆਹ ਸਾਰੇ ਕੌਣ ਨੇ ਬੇਟਾ ਜੀ? ਇੰਟੀਜਰਸ ਨੇ। ਕੀ ਨੇ ਜੀ ਇਹ? ਇੰਟੀਜਰਸ ਨੇ। ਇੰਟੀਜਰਸ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਬੇਟਾ ਜੀ ਕਹਿੰਦੇ ਨੇ ਸੰਪੂਰਨ ਸੰਖਿਆਵਾਂ। ਕਿਹੜੀਆਂ ਸੰਖਿਆਵਾਂ ਬੇਟਾ ਜੀ? ਸੰਪੂਰਨ ਸੰਖਿਆਵਾਂ। ਔਰ ਬੇਟਾ ਇਹ ਵਾਲੀਆਂ ਨੂੰ ਕਹਿੰਦੇ ਆ ਦਸ਼ਮਲਵ ਸੰਖਿਆਵਾਂ, ਠੀਕ ਹੈ, ਦਸ਼ਮਲਵ ਸੰਖਿਆਵਾਂ। Okay, move to the next part. ਫਿਰ ਆਪਾਂ ਇਹਨੂੰ ਡਿਵਾਈਡ ਕੀਤਾ ਸੀ ਡੈਸੀਮਲ ਨੰਬਰਸ ਐਂਡ ਇੰਟੀਜਰਸ ਦੇ ਵਿੱਚ। ਫਿਰ ਤੁਹਾਨੂੰ ਮੈਂ ਦੱਸਿਆ ਸੀ ਕਿ ਡੈਸੀਮਲ ਨੰਬਰ ਸਾਡੇ ਕੋਲ ਤਿੰਨ ਤਰੀਕੇ ਦੇ ਹੁੰਦੇ ਆ: ਸ਼ਾਂਤ ਦਸ਼ਮਲਵ ਸੰਖਿਆਵਾਂ, ਅਸ਼ਾਂਤ ਆਵਰਤੀ ਸੰਖਿਆਵਾਂ ਤੇ ਅਸ਼ਾਂਤ ਅਣਆਵਰਤੀ ਸੰਖਿਆਵਾਂ, ਯਾਨੀ ਕਿ terminating number, non terminating repeating numbers and non terminating non repeating numbers, ਔਰ ਇਧਰ ਸਾਈਡ ਤੇ ਇੰਟੀਜਰਸ ਰਹਿ ਜਾਂਦੇ ਆ। ਅੱਜ ਦੀ ਕਲਾਸ 'ਚ ਅਸੀਂ ਜ਼ਿਆਦਾ ਫੋਕਸ ਇੰਟੀਜਰਸ ਤੇ ਕਰਾਂਗੇ। ਫਿਰ ਤੁਸੀਂ ਬੇਟਾ ਜੀ ਕੁਝ ਐਗਜ਼ਾਮਪਲਸ ਦੇਖੀਆਂ ਸੀ, ਅਸੀਂ ਇਹਦੀਆਂ ਵੱਖ-ਵੱਖ ਐਗਜ਼ਾਮਪਲਸ ਦੇ ਨਾਲ ਕੀ ਕੀਤਾ ਸੀ? ਡੀਲ ਕੀਤਾ ਸੀਗਾ। Very good.
ਸੋ ਫਟਾਫਟ ਆਪਾਂ ਇਹ ਸਾਰੀਆਂ ਸਲਾਈਡਸ ਅੱਗੇ ਕੱਢ ਦਿੰਨੇ ਆ। I hope ਤੁਹਾਡੀ ਰਿਵੀਜ਼ਨ ਹੋ ਗਈ ਹੋਏਗੀ, ਅਗਰ ਤੁਸੀਂ ਕੱਲ ਰਿਵਾਈਜ਼ ਨਹੀਂ ਕੀਤਾ। ਜਿਹੜੀ ਪਹਿਲੀ ਰਿਵੀਜ਼ਨ ਹੈ ਨਾ ਬੇਟਾ ਜੀ, ਫਰਸਟ ਰਿਵੀਜ਼ਨ, ਜਦੋਂ ਵੀ ਤੁਸੀਂ ਕਲਾਸ ਲਾ ਕੇ ਹਟੋ ਉਹਦੇ ਪੰਜ ਮਿੰਟ ਦੇ ਅੰਦਰ ਅੰਦਰ ਕਰ ਲੈਣੀ ਹੈ ਪਹਿਲੀ ਰਿਵੀਜ਼ਨ ਜਿਹੜੀ ਆ। ਉਸ ਤੋਂ ਬਾਅਦ ਅਗਲੀ ਰਿਵੀਜ਼ਨ ਬੇਟਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਰ ਲੈਣੀ ਹੈ, ਤਾਂ ਹੀ ਤੁਹਾਡਾ ਕੋਈ ਕਨਸੈਪਟ ਪੱਕਾ ਹੋ ਸਕਦਾ ਹੈ। ਅੱਛਾ, ਹੁਣ ਗੱਲ ਕਰੀਏ ਬਾਈ ਬਟਾ ਸੱਤ ਔਰ ਪਾਈ ਦੀ, ਕਿਉਂਕਿ ਆਪਾਂ ਅੱਜ ਤੱਕ ਕੀ ਪੜ੍ਹਦੇ ਹਾਂ ਕਿ ਪਾਈ ਦੀ ਵੈਲਿਊ ਬੇਟਾ ਬਾਈ ਬਟੇ ਸੱਤ ਦੇ ਬਰਾਬਰ ਹੈ, ਤਾਂ ਇਸ ਹਿਸਾਬ ਨਾਲ ਦੋਨੋਂ ਇੱਕ ਹੀ ਕੈਟਾਗਰੀ 'ਚ ਹੋਣੇ ਚਾਹੀਦੇ ਸੀ। ਪਰ ਬੇਟਾ ਜਿਹੜਾ ਪਾਈ ਹੈ ਉਹ ਇੱਕ ਇਰਰੈਸ਼ਨਲ ਨੰਬਰ ਹੈ ਤੇ ਜਿਹੜਾ ਬਾਈ ਬਟੇ ਸੱਤ ਹੈ ਬੇਟਾ ਜੀ ਉਹ ਸਾਡੇ ਕੋਲ ਇੱਕ ਰੈਸ਼ਨਲ ਨੰਬਰ ਹੈ। ਇਦਾਂ ਕਿਉਂ ਹੁੰਦਾ ਬੇਟਾ? ਇਦਾਂ ਇਸ ਲਈ ਹੁੰਦਾ ਹੈ ਕਿਉਂਕਿ ਜਿਹੜੀ ਪਾਈ ਦੀ ਅਸਲ 'ਚ ਵੈਲਿਊ ਹੈ ਨਾ, ਉਹ ਇਹ ਨਹੀਂ ਹੈਗੀ ਜਿਹੜੀ ਸਾਨੂੰ ਦੱਸੀ ਜਾਂਦੀ ਹੈ। ਅਸਲ 'ਚ ਪਾਈ ਦੀ ਵੈਲਿਊ ਕਦੇ ਵੀ ਖਤਮ ਨਹੀਂ ਹੁੰਦੀ। ਪਾਈ ਦੀ ਵੈਲਿਊ ਹੁੰਦੀ ਹੈ ਤਿੰਨ ਪੁਆਇੰਟ ਇੱਕ ਚਾਰ ਇੱਕ ਪੰਜ ਨੌ ਦੋ ਛੇ ਪੰਜ, ਅੱਗੇ ਦੀ ਅੱਗੇ ਅੱਗੇ ਦੀ ਅੱਗੇ ਫਿਰ ਇਹ ਜਾਈ ਜਾਂਦੀ ਹੈ, ਜਾਈ ਜਾਂਦੀ ਹੈ, ਜਾਈ ਜਾਂਦੀ ਹੈ। ਸਾਨੂੰ ਕੀ ਲੱਗਦਾ ਕਿ ਪਾਈ ਦੀ ਵੈਲਿਊ ਸਿਰਫ ਇੰਨੀ ਕੁ ਹੈ ਤਿੰਨ ਪੁਆਇੰਟ ਇੱਕ ਚਾਰ? ਨਹੀਂ ਬੇਟਾ, ਸਾਨੂੰ ਇਹ ਇਹਨਾਂ ਨੇ ਇੱਥੇ ਤੱਕ ਲਿਖਾ ਤਾ ਕਿ ਤੁਸੀਂ ਆਪਣੇ ਸਵਾਲ ਇੱਥੇ ਤੱਕ ਹੱਲ ਕਰ ਲਓ, ਪਰ ਅਸਲ 'ਚ ਪਾਈ ਦੀ ਇਹ ਐਗਜ਼ੈਕਟ ਵੈਲਿਊ ਨਹੀਂ ਹੈ। ਪਾਈ ਦੀ ਵੈਲਿਊ ਤਾਂ ਅਨੰਤ ਤੱਕ ਚੱਲਦੀ ਹੈ ਪੁੱਤਰ, ਪਾਈ ਦੀ ਵੈਲਿਊ ਤਾਂ ਕੋਈ ਯਾਦ ਹੀ ਨਹੀਂ ਕਰ ਸਕਦਾ। ਤੁਸੀਂ ਕਈ ਵਾਰ ਨਿਊਜ਼ ਸੁਣੀ ਹੋਣੀ ਹੈ ਕਿ ਉਹ ਬੰਦਾ ਮੈਥਮੈਟੀਸ਼ੀਅਨ ਹੈ ਜਿਹੜਾ, ਉਹਦੇ ਪਾਈ ਦੀ ਵੈਲਿਊ ਇੰਨੇ ਹਜ਼ਾਰ ਤੱਕ ਯਾਦ ਹੈ, ਉਹਦੇ ਦੋ ਹਜ਼ਾਰ ਡਿਜਿਟ ਤੱਕ ਯਾਦ ਹੈ, ਉਹਦੇ ਪੰਜ ਹਜ਼ਾਰ ਡਿਜਿਟ ਤੱਕ ਯਾਦ ਹੈ। ਤਾਂ ਇਸ ਤਰੀਕੇ ਨਾਲ ਬੇਟਾ ਪਾਈ ਦੀਆਂ ਵੈਲਿਊਜ਼ ਬਹੁਤ ਜਣੇ ਯਾਦ ਰੱਖਦੇ ਨੇ ਬਹੁਤ ਗਾਹਾਂ ਤੱਕ, ਪਰ ਅਸੀਂ ਸਿਰਫ ਇਹਨੂੰ ਇੱਥੇ ਤੱਕ ਰੱਖ ਲੈਂਦੇ ਹਾਂ ਸੋ that ਸਾਡੀ ਵੈਲਿਊ, ਸਾਡੇ ਸਵਾਲ ਜਿਹੜੇ ਨੇ ਹੱਲ ਹੋ ਜਾਣ। ਅੱਛਾ, ਤੇ ਫਿਰ ਮੈਮ ਤੁਸੀਂ ਇਹਨੂੰ ਬਾਈ ਬਟੇ ਸੱਤ ਦੇ ਬਰਾਬਰ ਕਿਉਂ ਰੱਖਿਆ? ਪੁੱਤਰ ਜੀ, ਤੁਸੀਂ ਇੱਕ ਵਾਰੀ ਘਰੇ ਬਹਿ ਕੇ ਇਹਨੂੰ ਡਿਵਾਈਡ ਕਰਕੇ ਦੇਖਿਓ। ਜਦੋਂ ਤੁਸੀਂ ਇਹਨੂੰ ਡਿਵਾਈਡ ਕਰਾਂਗੇ ਨਾ, ਸਾਡੇ ਕੋਲੇ ਜਿਹੜੀ ਵੈਲਿਊ ਮਿਲਦੀ ਹੈ ਬੇਟਾ ਉਹ ਮਿਲਦੀ ਹੈ ਤਿੰਨ ਪੁਆਇੰਟ ਇੱਕ ਚਾਰ ਦੋ ਅੱਠ ਪੰਜ ਸੱਤ, ਤੇ ਐਦੂ ਬਾਅਦ ਇਹ ਨੰਬਰ ਬੇਟਾ ਜੀ ਰਿਪੀਟ ਹੋਣ ਲੱਗ ਜਾਂਦੇ ਆ, ਯਾਨੀ ਇਹਦੇ ਉੱਪਰ ਬਾਰ ਲਗਾ ਦਿੰਨੇ ਆ, ਯਾਨੀ ਕਿ ਇਹ ਵੀ ਗਾਹਾਂ ਚੱਲੀ ਜਾਂਦਾ ਚੱਲੀ ਜਾਂਦਾ ਚੱਲੀ ਜਾਂਦਾ, ਪਰ ਵਿਚਾਰਾ ਥੋੜਾ ਜਿਹਾ ਜਿਹੜਾ ਸਿਆਣਾ ਇਹ ਪੈਟਰਨ ਦੇ ਜਾਂਦਾ ਹੈ। ਯਾਨੀ ਕਿ ਦੇਖੋ ਪਾਈ ਦੀ ਵੈਲਿਊ ਚ ਪਹਿਲਾਂ ਤਿੰਨ ਪੁਆਇੰਟ ਇੱਕ ਚਾਰ ਆ ਰਿਹਾ ਸੀ ਤੇ ਬਾਈ ਬਟਾ ਸੱਤ ਨੂੰ ਭਾਗ ਕਰਕੇ ਵੀ ਪਹਿਲਾਂ ਤਿੰਨ ਪੁਆਇੰਟ ਇੱਕ ਚਾਰ ਮਿਲ ਰਿਹਾ, ਤਾਂ ਕਰਕੇ ਬੇਟਾ ਅਸੀਂ ਇਹ ਅਪਰੋਕਸੀਮੇਟ ਵੈਲਿਊ ਲੈਂਦੇ ਆ। ਕਿਹੜੀ ਵੈਲਿਊ ਲੈਂਦੇ ਆ ਬੇਟਾ ਜੀ? ਅਪਰੋਕਸੀਮੇਟ ਵੈਲਿਊ ਲੈਂਦੇ ਆ, ਜਿਹਨੂੰ ਆਪਾਂ ਕਹਿ ਦਈਏ ਲਗਭਗ ਵੈਲਿਊ ਲੈਂਦੇ ਆ, ਐਗਜ਼ੈਕਟ ਇਹ ਵੈਲਿਊ ਨਹੀਂ ਹੁੰਦੀ। ਇਸੇ ਲਈ ਚਾਹੇ ਅਸੀਂ ਪੜ੍ਹਦੇ ਹਾਂ ਕਿ ਪਾਈ ਦੀ ਵੈਲਿਊ ਬਾਈ ਬਟੇ ਸੱਤ ਯਾਨੀ ਕਿ ਤਿੰਨ ਪੁਆਇੰਟ ਇੱਕ ਚਾਰ ਦੇ ਬਰਾਬਰ ਹੈ, ਪਰ ਅਸਲ 'ਚ ਬੇਟਾ ਜੀ ਪਾਈ ਇੱਕ ਇਰਰੈਸ਼ਨਲ ਨੰਬਰ ਹੈ, ਯਾਨੀ ਕਿ ਅਪਰਿਮੇय ਸੰਖਿਆ ਹੈ, ਤੇ ਬਾਈ ਬਟਾ ਸੱਤ ਬੇਟਾ ਜੀ ਇੱਕ ਰੈਸ਼ਨਲ ਨੰਬਰ ਹੈ, ਜਿਹਨੂੰ ਅਸੀਂ p ਬਟਾ q ਦੀ ਫਾਰਮ 'ਚ ਲਿਖ ਸਕਦੇ ਹਾਂ ਤੇ q ਸਾਡਾ ਜ਼ੀਰੋ ਦੇ ਬਰਾਬਰ ਨਹੀਂ ਹੈਗਾ। ਬਹੁਤ ਹੀ ਇੰਪੋਰਟੈਂਟ ਕਨਸੈਪਟ ਹੈ ਇਹ। ਬੱਚੇ ਗ੍ਰੈਜੂਏਸ਼ਨ ਕਰ ਜਾਂਦੇ ਆ, ਪਲੱਸ ਵਨ ਪਲੱਸ ਟੂ ਕਰ ਜਾਂਦੇ ਆ, ਪਰ ਬੱਚਿਆਂ ਨੂੰ ਇਹ ਕਨਸੈਪਟ ਹੀ ਨਹੀਂ ਕਲੀਅਰ ਹੁੰਦਾ ਵੀ ਪਾਈ ਇਰਰੈਸ਼ਨਲ ਹੈ ਕਿ ਰੈਸ਼ਨਲ ਹੈ, ਔਰ ਅਗਰ ਦੋਨੋਂ ਅਲੱਗ-ਅਲੱਗ ਨੇ ਤਾਂ ਇਹਦੇ ਪਿੱਛੇ ਕੀ ਵਜ੍ਹਾ ਹੈ। ਪਰ ਤੁਹਾਨੂੰ ਅੱਜ ਵਜ੍ਹਾ ਦੱਸ ਦਿੱਤੀ ਗਈ ਹੈ, ਸੋ ਕਿਸੇ ਨੇ ਵੀ ਇਹ ਕਨਸੈਪਟ ਨਹੀਂ ਭੁੱਲਣਾ। Very good. ਹੁਣ ਦੇਖਦੇ ਹਾਂ ਬੇਟਾ, ਅੱਗੇ ਮੂਵ ਕਰਦੇ ਹਾਂ।
ਸੋ ਰਜੇ, ਕੱਲ ਜਦੋਂ ਅਸੀਂ ਪੜ੍ਹਿਆ ਸੀ, ਅਸੀਂ ਸਾਰਿਆਂ ਤੇ ਫੋਕਸ ਕਰ ਲਿਆ ਸੀ। ਅੱਜ ਅਸੀਂ ਬੇਟਾ ਇੰਟੀਜਰਸ ਦੇਖਾਂਗੇ। ਮੈਨੂੰ ਕਮੈਂਟ ਸੈਕਸ਼ਨ 'ਚ ਇੱਕ ਬੱਚੇ ਦਾ ਕਮੈਂਟ ਆਇਆ ਕਿ ਮੈਮ, ਫਿਰ ਜਿਹੜੇ ਸਾਡੇ ਕੋਲੇ ਹੋਲ ਨੰਬਰਸ ਹੁੰਦੇ ਨੇ, ਜਿਹੜੇ ਸਾਡੇ ਕੋਲੇ ਪ੍ਰਾਈਮ ਨੰਬਰਸ ਹੁੰਦੇ ਨੇ, ਫਿਰ ਉਹ ਕਿੱਥੇ ਆਉਂਦੇ ਨੇ? ਅੱਜ ਆਪਾਂ ਉਹਨੂੰ ਇੰਟੀਜਰਸ ਦੇ ਵਿੱਚ ਪੜਾਂਗੇ। ਤੁਸੀਂ ਬੇਟਾ ਅੱਜ ਤੱਕ ਨੰਬਰ ਸਿਸਟਮ ਨੂੰ ਹਮੇਸ਼ਾ ਕੀ ਪੜਿਆ ਹੋਊਗਾ? ਥੱਲੇ ਤੋਂ ਲੈ ਕੇ ਉੱਪਰ ਤੱਕ ਪੜਿਆ ਹੋਊਗਾ, ਯਾਨੀ ਪਹਿਲਾਂ ਤੁਸੀਂ ਬਿਲੋ ਵਾਲੀਆਂ ਚੀਜ਼ਾਂ ਕੀਤੀਆਂ ਹੋਣਗੀਆਂ, ਬਾਅਦ ਚੋਂ ਤੁਸੀਂ ਟੌਪ ਤੇ ਗਏ ਹੋਵੋਗੇ। ਲੇਕਿਨ ਮੇਰੀ ਅਪਰੋਚ ਕੀ ਸੀ? ਮੈਂ ਤੁਹਾਨੂੰ ਟੌਪ ਤੋਂ ਬਾਟਮ ਲੈ ਕੇ ਆਈ ਹਾਂ, ਯਾਨੀ ਮੈਂ ਤੁਹਾਨੂੰ ਜਮਾ ਸਿਰੇ ਤੋਂ ਸ਼ੁਰੂ ਕਰਾਇਆ ਕੰਮ ਔਰ ਤੁਹਾਨੂੰ ਹੌਲੀ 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 ਬਿਲਕੁਲ ਨੰਬਰ ਸਿਸਟਮ ਦੇ ਥੱਲੇ ਤੱਕ ਲੈ ਕੇ ਆਵਾਂਗੇ। ਸੋ ਇਹਨੂੰ ਕਹਿੰਦੇ ਆ ਬੇਟਾ ਟੌਪ ਟੂ ਬਾਟਮ ਅਪਰੋਚ। ਸੋ ਅੱਜ ਆਪਾਂ ਨੇ ਇੰਟੀਜਰਸ ਦੇ ਉੱਪਰ ਫੋਕਸ ਕਰਨਾ ਹੈ। ਚਲੋ ਸ਼ੁਰੂ ਕਰਦੇ ਆ ਬੇਟਾ ਜੀ ਇੰਟੀਜਰਸ, ਠੀਕ ਹੈ? ਇੰਟੀਜਰਸ ਨੂੰ ਪੁੱਤਰ ਪੰਜਾਬੀ ਚ ਕਹਿੰਦੇ ਨੇ ਸੰਪੂਰਨ ਸੰਖਿਆਵਾਂ। ਮੈਂ ਸਿਰਫ ਸੰਪੂਰਨ ਲਿਖੂੰਗੀ, ਤੁਸੀਂ ਪਿੱਛੇ ਸੰਖਿਆਵਾਂ ਪਾ ਲਿਓ, ਠੀਕ ਹੈ ਬੇਟਾ? ਇਹ ਸਾਡੇ ਕੋਲ ਇੱਕ ਨੰਬਰ ਲਾਈਨ ਹੁੰਦੀ ਹੈ। ਇਸ ਨੰਬਰ ਲਾਈਨ ਦੇ ਸੈਂਟਰ 'ਚ ਬੇਟਾ ਅਸੀਂ ਜ਼ੀਰੋ ਲੈਂਦੇ ਆ, ਇਧਰਲੀ ਸਾਈਡ ਅਸੀਂ ਇੱਕ, ਦੋ, ਤਿੰਨ, ਚਾਰ ਇਸ ਤਰੀਕੇ ਨਾਲ ਪੁੱਤਰ ਪੋਜ਼ਿਟਿਵ ਸੰਖਿਆਵਾਂ ਲੈਂਦੇ ਆ ਔਰ ਇਧਰਲੀ ਸਾਈਡ ਅਸੀਂ minus ਇੱਕ, minus ਦੋ, minus ਤਿੰਨ, minus ਚਾਰ, minus ਪੰਜ ਕਰਕੇ ਨੈਗੇਟਿਵ ਸੰਖਿਆਵਾਂ ਲੈਂਦੇ ਆ, ਠੀਕ ਹੈ ਜੀ? ਬਹੁਤ ਵਧੀਆ ਗੱਲ ਹੈ। ਹੁਣ ਬੇਟਾ ਅਸੀਂ ਨੇ ਕੀ ਕੀਤਾ ਨਾ, give me a second, okay. ਹੁਣ ਰਾਜੇ ਅਸੀਂ ਕੀ ਕਰਦੇ ਆ, ਇਹ ਅਸੀਂ ਨੇ ਇੰਟੀਜਰਸ ਲੈ ਲਏ, ਅਸੀਂ ਨੇ ਨੈਗੇਟਿਵ ਨੰਬਰ ਛੱਡਤੇ। ਆ ਸਾਰੇ ਪੁੱਤਰ ਨੈਗੇਟਿਵ ਨੰਬਰ ਛੱਡ ਦੋ, ਸਾਡੇ ਕੋਲ ਕੌਣ ਬਚ ਗਿਆ? ਆਹ ਸਾਰੇ ਬਚ ਗਏ, ਠੀਕ ਹੈ? ਜ਼ੀਰੋ ਤੋਂ ਲੈ ਕੇ ਆਹ ਸਾਰੇ ਬਚ ਗਏ। ਤਾਂ ਪੁੱਤਰ ਇਹਨਾਂ ਨੂੰ ਕੀ ਕਹਿੰਦੇ ਨੇ? ਇਹਨਾਂ ਨੂੰ ਕਹਿੰਦੇ ਨੇ ਹੋਲ ਨੰਬਰਸ। ਇਹਨਾਂ ਨੂੰ ਕੀ ਕਹਿੰਦੇ ਨੇ? Whole number, W H O L E, whole numbers. Punjabi ਚ ਪੁੱਤਰ ਇਹਨੂੰ ਕਹਿੰਦੇ ਨੇ ਪੂਰਨ ਸੰਖਿਆਵਾਂ, ਪੂਰਨ ਸੰਖਿਆਵਾਂ, ਠੀਕ ਹੈ? ਪੂਰਨ ਸੰਖਿਆਵਾਂ। ਸੋ ਯਾਨੀ ਕੀ ਕੀਤਾ ਅਸੀਂ? ਆਹ ਜਿਹੜੇ ਇੰਟੀਜਰਸ ਸੀਗੇ, ਆ ਸਾਰੇ ਨੇ ਇੰਟੀਜਰ ਜਿਹੜੇ ਤੁਹਾਨੂੰ ਦਿਖ ਰਹੇ ਨੇ, ਸਾਰੇ ਪੋਜ਼ਿਟਿਵ, ਨੈਗੇਟਿਵ ਤੇ ਜ਼ੀਰੋ ਨੂੰ ਮਿਲਾ ਕੇ ਇੰਟੀਜਰ ਬਣਦੇ ਆ, ਯਾਨੀ ਕਿ ਸੰਪੂਰਨ ਸੰਖਿਆਵਾਂ ਬਣਦੀਆਂ ਨੇ। ਅਸੀਂ ਇਹਦੇ ਵਿੱਚੋਂ ਨੈਗੇਟਿਵ ਵਾਲੇ ਹਟਾਤੇ ਤਾਂ ਜ਼ੀਰੋ ਤੋਂ ਲੈ ਕੇ ਸਾਰੇ ਨੰਬਰ ਸਾਡੇ ਕੋਲ ਬੇਟਾ ਜੀ ਹੋਲ ਨੰਬਰਸ ਬਣ ਗਏ, ਯਾਨੀ ਕਿ ਪੂਰਨ ਸੰਖਿਆਵਾਂ ਬਣ ਗਏ। ਹੁਣ ਅਸੀਂ ਨੇ ਕੀ ਕੀਤਾ ਬੇਟਾ ਜੀ? ਹੁਣ ਅਸੀਂ ਨੇ ਹੁਣ ਅਸੀਂ ਨੇ ਜ਼ੀਰੋ ਨੂੰ ਵੀ ਛੱਡਤਾ। ਜ਼ੀਰੋ ਨੂੰ ਛੱਡਤਾ ਮਤਲਬ ਆਹ ਸਾਰੇ ਲੈ ਲਏ ਇੱਕ ਤੋਂ। ਤੇ ਬੇਟਾ ਜਿਹੜੇ ਨੰਬਰ ਇੱਕ ਤੋਂ ਸ਼ੁਰੂ ਹੁੰਦੇ ਆ, ਉਹਨਾਂ ਨੂੰ ਬੇਟਾ ਕਹਿੰਦੇ ਨੇ ਨੈਚੁਰਲ ਨੰਬਰਸ। ਕੀ ਕਹਿੰਦੇ ਨੇ ਜੀ? Natural numbers. Punjabi ਚ ਇਹਨੂੰ ਕੁਦਰਤੀ ਸੰਖਿਆਵਾਂ ਵੀ ਕਹਿ ਦਿੰਦੇ ਨੇ ਤੇ ਪ੍ਰਾਕਿਰਤਿਕ ਸੰਖਿਆਵਾਂ ਵੀ ਕਹਿ ਦਿੰਦੇ ਨੇ। ਸੋ ਹੁਣ ਮੇਰੀ ਗੱਲ ਧਿਆਨ ਨਾਲ ਸੁਣੋ। ਨੰਬਰ ਲਾਈਨ 'ਚ ਜਿਹੜੇ ਤੁਹਾਨੂੰ ਆਹ ਨੰਬਰ ਦਿਖ ਰਹੇ ਨੇ ਬਿਨਾਂ ਪੁਆਇੰਟਾਂ ਵਾਲੀਆਂ ਸੰਖਿਆਵਾਂ ਦੇ, ਉਹਨਾਂ ਨੂੰ ਬੇਟਾ ਜੀ ਅਸੀਂ ਇੰਟੀਜਰਸ ਕਹਿੰਦੇ ਆ। ਜਦੋਂ ਅਸੀਂ ਨੇ ਆਹ ਨੈਗੇਟਿਵ ਨੰਬਰ ਛੱਡ ਤੇ ਤਾਂ ਜ਼ੀਰੋ ਤੋਂ ਲੈ ਕੇ ਸਾਰਿਆਂ ਨੂੰ ਅਸੀਂ ਹੋਲ ਨੰਬਰਸ ਕਹਿੰਦੇ ਆ, ਤੇ ਜਦੋਂ ਅਸੀਂ ਜ਼ੀਰੋ ਨੂੰ ਵੀ ਛੱਡ ਦਿੰਨੇ ਆ ਤਾਂ ਸਾਡੇ ਕੋਲੇ ਬੇਟਾ ਜੀ ਕੁਦਰਤੀ ਸੰਖਿਆਵਾਂ, ਪ੍ਰਾਕਿਰਤਿਕ ਸੰਖਿਆਵਾਂ ਆ ਜਾਂਦੀਆਂ ਨੇ।
ਤੁਹਾਨੂੰ ਕੋਈ ਸਵਾਲ ਪੁੱਛੇ, ਕੀ ਪੁੱਛੇ? ਤੁਹਾਨੂੰ ਕੋਈ ਪੁੱਛੇ ਜੀ ਸਭ ਤੋਂ ਛੋਟੀ ਪੂਰਨ ਸੰਖਿਆ ਕੀ ਹੈ, ਸਭ ਤੋਂ ਛੋਟੀ ਪੂਰਨ ਸੰਖਿਆ ਕੀ ਹੈ, ਤਾਂ ਬੇਟਾ ਸਭ ਤੋਂ ਛੋਟੀ ਪੂਰਨ ਸੰਖਿਆ ਜ਼ੀਰੋ ਹੈ। ਤੁਹਾਨੂੰ ਕੋਈ ਪੁੱਛੇ ਜੀ ਸਭ ਤੋਂ ਛੋਟੀ ਕੁਦਰਤੀ ਸੰਖਿਆ ਕੀ ਹੈ, ਤਾਂ ਸਭ ਤੋਂ ਛੋਟੀ ਕੁਦਰਤੀ ਸੰਖਿਆ ਪੁੱਤਰ ਜੀ ਇੱਕ ਹੈ। ਕੋਈ ਤੁਹਾਨੂੰ ਪੁੱਛੇ ਸਭ ਤੋਂ ਵੱਡੀ ਪੂਰਨ ਸੰਖਿਆ, ਤਾਂ ਉਹ ਹੋਏਗੀ ਪੁੱਤਰ ਜੀ ਅਨੰਤ, ਕਿਉਂਕਿ ਇਹ ਤਾਂ ਗਾਹਾਂ ਇਨਫਾਈਨਾਈਟ ਤੱਕ ਚੱਲੀ ਜਾਊਗਾ ਨਾ, ਤਾਂ ਸਾਨੂੰ ਸਭ ਤੋਂ ਵੱਡੀ ਨਾ ਤਾਂ ਪੂਰਨ ਸੰਖਿਆ ਪਤਾ ਏ ਤੇ ਸਭ ਤੋਂ ਵੱਡੀ ਨਾ ਹੀ ਸਾਨੂੰ ਕੁਦਰਤੀ ਸੰਖਿਆ ਪਤਾ ਏ, ਕਿਉਂਕਿ ਇਹ ਤਾਂ ਗਾਹਾਂ ਚੱਲੀ ਜਾਂਦੀਆਂ ਨੇ, ਇਹਨਾਂ ਦਾ ਕੋਈ ਐਂਡ ਨਹੀਂ ਹੈ। ਸੋ ਯਾਦ ਰੱਖਣਾ, ਸਭ ਤੋਂ ਛੋਟੀ ਪੂਰਨ ਸੰਖਿਆ ਯਾਨੀ ਕਿ ਹੋਲ ਨੰਬਰ ਜ਼ੀਰੋ ਹੁੰਦਾ ਹੈ ਤੇ ਸਭ ਤੋਂ ਛੋਟੀ ਕੁਦਰਤੀ ਸੰਖਿਆ ਇੱਕ ਹੁੰਦੀ ਹੈ। Very good, move to the next slide. Okay, so ਇੱਥੇ ਤੱਕ ਸਾਰਾ ਪੁਆਇੰਟ ਹੋ ਗਿਆ, ਠੀਕ ਹੈ ਜੀ। ਸੋ ਇਹਨੂੰ ਰਜੇ ਤੁਸੀਂ ਯਾਦ ਰੱਖਣਾ ਹੈ। ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਪੜ੍ਹਦੇ ਹਾਂ। ਕਿਵੇਂ ਪੜ੍ਹਦੇ ਹਾਂ ਕਿ ਸਾਡੇ ਕੋਲ ਆਹ ਰੀਅਲ ਨੰਬਰਸ ਆ ਜਾਂਦੇ ਨੇ, ਯਾਨੀ ਕਿ ਵਾਸਤਵਿਕ ਸੰਖਿਆਵਾਂ। ਫਿਰ ਅਸੀਂ ਇਹਦੇ ਵਿੱਚ ਆਹ ਲੈਣੇ ਆਗੇ ਰੈਸ਼ਨਲ ਨੰਬਰਸ, ਤੇ ਇਧਰਲੀ ਸਾਈਡ ਅਸੀਂ ਲੈਣੇ ਆ ਇਰਰੈਸ਼ਨਲ ਨੰਬਰਸ, ਯਾਨੀ ਅਪਰਿਮੇय ਸੰਖਿਆਵਾਂ। ਫਿਰ ਬੇਟਾ ਅਸੀਂ ਰੈਸ਼ਨਲ ਦੇ ਵਿੱਚ ਕਿਹਨੂੰ ਲੈਣੇ ਆ ਜੀ? ਹੋਲ ਨੰਬਰਸ। ਪਹਿਲਾਂ ਇੰਟੀਜਰਸ ਆਉਣਗੇ, ਫਿਰ ਇੰਟੀਜਰਸ ਦੇ ਵਿੱਚ ਬੇਟਾ ਹੋਲ ਨੰਬਰਸ ਆਉਣਗੇ ਤੇ ਹੋਲ ਨੰਬਰ ਦੇ ਵਿੱਚ N for natural numbers ਆਉਣਗੇ। ਇਹ ਸਾਰਾ ਪੂਰੇ ਦਾ ਪੂਰਾ ਚਾਰਟ ਹੈ, ਇਹਨੂੰ ਯਾਦ ਰੱਖਿਓ, ਬਹੁਤ ਹੀ ਕੰਮ ਦਾ ਹੈ, ਬਹੁਤ ਹੀ ਜ਼ਿਆਦਾ ਕੰਮ ਦਾ ਹੈ, ਹੰਡਰਡ ਪਰਸੈਂਟ। ਦੇਖੋ ਮੈਂ ਤੁਹਾਨੂੰ ਇੱਕ ਵਾਰ ਫੇਰ ਸਮਝਾ ਦਿੰਦੀ ਹਾਂ, ਸਮਝਾਉਣਾ ਤਾਂ ਕੀ ਹੈ, ਨੈਕਸਟ ਪੁਆਇੰਟ ਤੇ ਚੱਲਦੇ ਹਾਂ। ਸੋ ਆ ਸਾਡੇ ਕੋਲ ਜ਼ੀਰੋ ਸੀ ਬੇਟਾ, ਆਹ ਮਾਈਨਸ ਵਨ ਸੀ, ਮਾਈਨਸ ਟੂ ਇੱਧਰ ਨੈਗੇਟਿਵ ਵਾਲੀ ਸੀ, ਔਰ ਇੱਧਰ ਸਾਡੇ ਕੋਲ ਵਨ ਟੂ ਥ੍ਰੀ ਫੋਰ ਫਾਈਵ ਇੱਦਾਂ ਪਲੱਸ ਵਾਲੇ ਸੀ, ਠੀਕ ਹੈ। ਇੱਧਰ ਬੇਟਾ ਇੱਕ ਤੋਂ ਸਾਡੇ ਕੋਲ ਕੀ ਆ ਗਈਆਂ ਸੀ? ਨੈਚੁਰਲ ਨੰਬਰਸ ਆ ਗਏ ਸੀ, ਨੈਚੁਰਲ ਨੰਬਰਸ। ਹੁਣ ਜੋ ਮੈਂ ਸਮਝਾਉਣ ਜਾ ਰਹੀ ਹਾਂ ਪੁੱਤਰ ਜੀ, ਉਹਨੂੰ ਬਹੁਤ ਹੀ ਪਿਆਰ ਨਾਲ, ਬਹੁਤ ਹੀ ਧਿਆਨ ਨਾਲ ਸਮਝਣਾ। ਨੈਚੁਰਲ ਨੰਬਰਸ ਕੁਦਰਤੀ ਸੰਖਿਆਵਾਂ। ਨੈਚੁਰਲ ਨੰਬਰਸ ਨੂੰ ਅੱਗੇ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਕਰ ਦਿਓ। ਕਿਹੜੇ ਪਾਰਟ ਦੇ ਵਿੱਚ ਡਿਵਾਈਡ ਕਰ ਦਿਓ? ਦੇਖੋ, ਇੱਕ ਤਾਂ ਇੱਕ ਨੂੰ ਜਮਾ ਹੀ ਅੱਡ ਕਰ ਦਿਓ, ਕਿਉਂਕਿ ਇਹ ਵਿਚਾਰਾ ਇਕੱਲਾ ਹੀ ਹੈ, ਇੱਕ ਤਾਂ ਇੱਕ ਹੀ ਹੈ, ਇਹਦੇ ਨਾਲ ਕੁਝ ਨਹੀਂ ਹੈ। ਸੋ ਇੱਕ ਤਾਂ ਇੱਕ ਨੂੰ ਸਾਈਡ ਤੇ ਕਰਤਾ ਜਮੀ। ਬੇਟਾ ਨੈਚੁਰਲ ਨੰਬਰ ਦੇ ਵਿੱਚ ਇੱਕ ਤੋਂ ਇਲਾਵਾ ਬਾਕੀ ਸਾਰੀਆਂ ਸੰਖਿਆਵਾਂ ਦੇ ਜਾਂ ਤਾਂ ਦੋ ਫੈਕਟਰ ਹੁੰਦੇ ਨੇ, ਜਾਂ ਬੇਟਾ ਦੋ ਫੈਕਟਰ ਹੁੰਦੇ ਨੇ, ਸਿਰਫ ਦੋ ਫੈਕਟਰ, ਜਾਂ ਬੇਟਾ ਦੋ ਤੋਂ ਜ਼ਿਆਦਾ ਹੁੰਦੇ ਨੇ, ਦੋ ਤੋਂ ਜ਼ਿਆਦਾ ਜ਼ਿਆਦਾ। ਇਹ ਮੈਂ ਹਿੰਦੀ ਚ ਲਿਖਤਾ, ਮੇਰੀ ਇਹ ਟੈਂਥ ਦੀ ਆਦਤ ਹੈ, ਮੈਂ ਪੰਜਾਬੀ ਤੇ ਹਿੰਦੀ ਦੋਨੇ ਮੇਰੇ ਤੋਂ ਮਿਕਸ ਹੋ ਜਾਂਦੀਆਂ ਨੇ, ਚਲੋ ਕੋਈ ਗੱਲ ਨਹੀਂ। ਸੋ ਇਹਨੂੰ ਧਿਆਨ ਰੱਖਣਾ ਪੁੱਤਰ ਜੀ, ਨੈਚੁਰਲ ਨੰਬਰਸ ਯਾਨੀ ਜਿਹੜੇ ਇੱਕ ਤੋਂ ਸ਼ੁਰੂ ਹੁੰਦੇ ਨੇ, ਮੈਂ ਉਹਨੂੰ ਤਿੰਨ ਹਿੱਸਿਆਂ 'ਚ ਵੰਡਤਾ। ਇੱਕ ਨੂੰ ਤਾਂ ਮੈਂ ਜਮਾ ਹੀ ਇਕੱਲਾ ਛੱਡਤਾ, ਤੇ ਜਿਹੜੇ ਇੱਕ ਤੋਂ ਇਲਾਵਾ ਬਾਕੀ ਸਾਰੇ ਨੰਬਰਸ ਨੇ ਉਹਨਾਂ ਦੇ ਜਾਂ ਤਾਂ ਬੇਟਾ ਸਿਰਫ ਤੇ ਸਿਰਫ ਦੋ ਫੈਕਟਰ ਹੁੰਦੇ ਨੇ, ਜਾਂ ਬੇਟਾ ਜੀ ਦੋ ਤੋਂ ਜ਼ਿਆਦਾ ਫੈਕਟਰ ਹੁੰਦੇ ਨੇ। ਫੈਕਟਰ ਪਤਾ ਨਾ ਕੀ ਹੁੰਦੇ ਨੇ? ਗੁਣਨਖੰਡ ਹੁੰਦੇ ਨੇ। ਦੇਖੋ ਜਿਨ੍ਹਾਂ ਦੇ ਬੇਟਾ ਦੋ ਫੈਕਟਰ ਹੁੰਦੇ ਨੇ, ਜਿਨ੍ਹਾਂ ਦੇ ਦੋ ਫੈਕਟਰ ਹੁੰਦੇ ਨੇ ਬੇਟਾ ਜੀ, ਉਹਨਾਂ ਨੂੰ ਕਹਿੰਦੇ ਨੇ ਪ੍ਰਾਈਮ ਨੰਬਰਸ। ਆ ਗਏ ਨਾ ਪ੍ਰਾਈਮ ਨੰਬਰਸ? ਇੱਕ ਬੱਚਾ ਪੁੱਛ ਰਿਹਾ ਸੀ, ਮੈਮ ਫਿਰ ਪ੍ਰਾਈਮ ਨੰਬਰਸ ਹੁਣੀ ਕਿੱਥੇ ਜਾਣਗੇ? ਸੋ ਇਹ ਸਾਰੇ ਕਿਹੜੇ ਨੇ ਜੀ? ਪ੍ਰਾਈਮ ਨੰਬਰਸ ਨੇ, ਠੀਕ ਹੈ। ਸੋ ਇਹਨਾਂ ਨੂੰ ਕਹਿੰਦੇ ਆ ਬੇਟਾ ਪ੍ਰਾਈਮ ਨੰਬਰਸ। ਔਰ ਜਿਨ੍ਹਾਂ ਦੇ ਦੋ ਤੋਂ ਜ਼ਿਆਦਾ ਫੈਕਟਰ ਹੁੰਦੇ ਆ ਪੁੱਤਰ ਜੀ, ਉਹਨਾਂ ਨੂੰ ਕਹਿੰਦੇ ਆ ਕੰਪੋਜ਼ਿਟ ਨੰਬਰਸ। ਪੰਜਾਬੀ ਦੇ ਵਿੱਚ ਕੀ ਕਹਿੰਦੇ ਆ? ਕੰਪੋਜ਼ਿਟ ਨੰਬਰ ਨੂੰ ਤਾਂ ਕਹਿੰਦੇ ਆ ਪੁੱਤਰ ਭਾਜ ਸੰਖਿਆਵਾਂ, ਭੱਬੇ ਨੂੰ ਕੰਨਾ ਜੱਜਾ, ਭਾਜ ਸੰਖਿਆਵਾਂ। ਔਰ ਪ੍ਰਾਈਮ ਨੰਬਰਸ ਨੂੰ ਪੁੱਤਰ ਜੀ ਕਹਿੰਦੇ ਨੇ ਅਭਾਜ ਸੰਖਿਆਵਾਂ, ਆੜਾ ਭੱਬੇ ਨੂੰ ਕੰਨਾ ਜੱਜਾ, ਅਭਾਜ ਸੰਖਿਆਵਾਂ। ਕਲੀਅਰ ਹੈ ਜੀ? Very good. ਸੋ ਹੁਣ ਹੁਣ ਤੁਹਾਨੂੰ ਸਾਰਾ ਦੇਖੋ, ਸਾਰੇ ਨੰਬਰਸ ਤੁਹਾਡੇ ਦਿਮਾਗ 'ਚ ਮੈਂ ਕਲੀਅਰ ਕਰਤੇ ਕਿ ਦੇਖੋ ਨੰਬਰ ਲਾਈਨ ਹੈ, ਪੁਆਇੰਟਾਂ 'ਚ ਪਏ ਨੇ, ਬਿਨਾਂ ਪੁਆਇੰਟਾਂ ਤੋਂ ਪਏ ਨੇ, ਪੁਆਇੰਟਾਂ ਵਾਲੇ ਕੀ ਨੇ। ਫਿਰ ਮੈਂ ਤੁਹਾਨੂੰ ਰੈਸ਼ਨਲ ਇਰੈਸ਼ਨਲ ਕਰਾਏ, ਫਿਰ ਮੈਂ ਤੁਹਾਨੂੰ ਉਹਦੇ ਚੋਂ ਕਿਹਾ ਵੀ ਸਾਰੇ ਘਟਾਓ ਵਾਲੇ ਨੰਬਰ ਛੱਡ ਦਿਓ ਤਾਂ ਸਾਡੇ ਕੋਲੇ ਹੋਲ ਨੰਬਰ ਬਚ ਗਏ। ਫਿਰ ਮੈਂ ਤੁਹਾਨੂੰ ਕਿਹਾ ਜ਼ੀਰੋ ਨੂੰ ਛੱਡ ਦਿਓ, ਫਿਰ ਕੁਦਰਤੀ ਸੰਖਿਆਵਾਂ ਬਣ ਗਈਆਂ। ਫਿਰ ਮੈਂ ਤੁਹਾਨੂੰ ਕਿਹਾ ਕੁਦਰਤੀ ਸੰਖਿਆ ਦੇ ਵਿੱਚ ਇੱਕ ਨੂੰ ਜਮਾ ਹੀ ਇਕੱਲਾ ਛੱਡ ਦਿਓ, ਉਸ ਤੋਂ ਇਲਾਵਾ ਦੋ ਫੈਕਟਰ ਵਾਲੇ ਨੂੰ ਪ੍ਰਾਈਮ ਨੰਬਰ ਕਹਿੰਦੇ ਨੇ ਤੇ ਜਿਹਦੇ ਦੋ ਤੋਂ ਜ਼ਿਆਦਾ ਫੈਕਟਰ ਹੁੰਦੇ ਨੇ ਉਹਨਾਂ ਨੂੰ ਕੰਪੋਜ਼ਿਟ ਨੰਬਰ ਕਹਿੰਦੇ ਨੇ। ਜਿਵੇਂ ਦੇਖੋ ਸਾਡੇ ਕੋਲੇ ਇੱਕ ਨੰਬਰ ਹੈ ਦੋ। ਹੁਣ ਬੇਟਾ ਜਿਹੜਾ ਦੋ ਹੈ ਨਾ, ਉਹ ਤੇ ਸਿਰਫ ਦੋ ਫੈਕਟਰ ਨੇ। ਅਗਰ ਤੁਹਾਨੂੰ ਫੈਕਟਰ ਨਹੀਂ ਸਮਝ ਲੱਗਦਾ ਤਾਂ ਸਿਰਫ ਇੰਨਾ ਦੇਖੋ ਵੀ ਦੋ ਕਿਹਦੇ ਕਿਹਦੇ ਪਹਾੜੇ 'ਚ ਆ ਸਕਦਾ। ਤਾਂ ਬੇਟਾ ਜਿਹੜਾ ਦੋ ਹੈ ਨਾ, ਇੱਕ ਤਾਂ ਇੱਕ ਦੇ ਪਹਾੜੇ 'ਚ ਆਉਂਦਾ ਤੇ ਇੱਕ ਉਹ ਆਪਦੇ ਪਹਾੜੇ 'ਚ ਆਉਂਦਾ, ਇਹ ਤੋਂ ਇਲਾਵਾ ਵਿਚਾਰਾ ਕਿਸੇ ਦੇ ਪਹਾੜੇ ਤੇ ਆਉਂਦਾ ਹੀ ਨਹੀਂ। ਯਾਨੀ ਇਹਦੇ ਕਿੰਨੇ ਫੈਕਟਰ ਨੇ? ਸਿਰਫ ਤੇ ਸਿਰਫ ਦੋ ਫੈਕਟਰ ਨੇ। ਅੱਗੇ ਲੈ ਲਓ ਕਿਸੇ ਨੂੰ ਤਿੰਨ ਲੈ ਲਿਆ, ਹੁਣ ਤਿੰਨ ਵੀ ਬੇਟਾ ਇੱਕ ਬਸ ਇੱਕ ਦੇ ਪਹਾੜੇ ਤੇ ਆਉਂਦਾ ਔਰ ਇੱਕ ਆਪਦੇ ਪਹਾੜੇ ਤੇ ਆਉਂਦਾ, ਇਹ ਤੋਂ ਇਲਾਵਾ ਵਿਚਾਰੇ ਨੂੰ ਕੋਈ ਸਾਦਾ ਹੀ ਨਹੀਂ, ਇਹ ਤੋਂ ਇਲਾਵਾ ਵਿਚਾਰੇ ਦਾ ਕੋਈ ਹੋਰ ਨੰਬਰ ਹੀ ਹੈ ਨਹੀਂ ਜਿਹਦੇ ਪਹਾੜੇ ਤੇ ਆ ਜੇ। ਤੇ ਇੱਧਰ ਦੇਖੋ ਜਿਹਦੇ ਦੋ ਤੋਂ ਜ਼ਿਆਦਾ ਫੈਕਟਰ ਆ, ਮੰਨ ਲਓ ਮੈਨੇ ਕਹਿਤਾ ਚਾਰ। ਹੁਣ ਦੇਖੋ ਪੁੱਤਰ, ਚਾਰ ਇੱਕ ਤਾਂ ਇੱਕ ਦੇ ਪਹਾੜੇ ਤੇ ਆਊਗਾ, ਇੱਕ ਆਪਦੇ ਪਹਾੜੇ ਤੇ ਆਊਗਾ, ਪਰ ਇਸ ਤੋਂ ਇਲਾਵਾ ਚਾਰ ਦੋ ਦੇ ਪਹਾੜੇ ਤੇ ਵੀ ਤਾਂ ਆਊਗਾ, ਦੋ ਦੂਣੀ ਚਾਰ ਹੀ ਤਾਂ ਹੁੰਦਾ ਹੈ, ਦੋ ਦੋ ਦਾ ਚਾਰ ਹੀ ਤਾਂ ਹੁੰਦਾ ਹੈ। ਸੋ ਇਹਦਾ ਮਤਲਬ ਇਹਦੇ ਕੀ ਨੇ ਪੁੱਤਰ? ਦੋ ਤੋਂ ਜ਼ਿਆਦਾ ਫੈਕਟਰ ਨੇ, ਤਾਂ ਇਹ ਕੌਣ ਹੋ ਗਿਆ? ਕੰਪੋਜ਼ਿਟ ਨੰਬਰ, ਯਾਨੀ ਕਿ ਭਾਜ ਸੰਖਿਆ ਹੋਗੀ। ਹੁਣ ਮੈਨੂੰ ਤੁਸੀਂ ਦੱਸੋ ਨੌ ਕੀ ਹੁੰਦਾ ਹੈ? ਤਾਂ ਨੌ ਕੀ ਹੁੰਦਾ ਹੈ ਜੀ? ਉਹ ਵੀ ਸਾਡੇ ਕੋਲ ਕੰਪੋਜ਼ਿਟ ਨੰਬਰ ਹੁੰਦਾ, ਕਿਉਂਕਿ ਨੌ ਇੱਕ ਦੇ ਪਹਾੜੇ ਤੇ ਆਉਂਦਾ ਹੈ, ਆਪਦੇ ਪਹਾੜੇ ਤੇ ਆਉਂਦਾ, ਪਰ ਪੁੱਤਰ ਨੌ ਤਿੰਨ ਦੇ ਪਹਾੜੇ ਤੇ ਵੀ ਤਾਂ ਆਉਂਦਾ, ਤਿੰਨ ਤੇ ਨੌ ਵੀ ਤਾਂ ਹੁੰਦਾ ਏ। ਸੋ ਇਸ ਤਰੀਕੇ ਨਾਲ ਪੁੱਤਰ ਇਹ ਆਪਣੇ ਕੋਲ ਜਿਹੜੀ ਹੈਗੀ ਹੈ ਇਸ ਪ੍ਰਕਾਰ ਦੀ ਵੰਡ ਹੋ ਜਾਂਦੀ ਹੈ। ਅੱਗੇ ਪ੍ਰਾਈਮ ਨੰਬਰ ਦੋ ਤਰੀਕੇ ਦੇ ਹੁੰਦੇ ਆ, ਪਰ ਉੱਥੇ ਤੱਕ ਤੁਹਾਨੂੰ ਜਾਣ ਦੀ ਲੋੜ ਨਹੀਂ, ਉਹ ਮੈਂ ਤੁਹਾਨੂੰ ਅੱਗੇ ਕਰਾਉਂਗੀ ਵੀ ਕਿਸ ਤਰੀਕੇ ਦੇ ਹੁੰਦੇ ਆ। ਪਰ ਹੁਣ ਜਿਹੜੀ ਤੁਸੀਂ ਮੇਨ ਚੀਜ਼ ਤੇ ਫੋਕਸ ਕਰਨਾ, ਉਹ ਇਹ ਫੋਕਸ ਕਰਨਾ ਬੇਟਾ ਕਿ ਜਿਹੜੇ ਪ੍ਰਾਈਮ ਨੰਬਰ ਹੁੰਦੇ ਆ ਉਹਨਾਂ ਦੇ ਦੋ ਫੈਕਟਰ ਕੌਣ ਹੁੰਦੇ ਆ। ਤੁਸੀਂ ਧਿਆਨ ਦਿਓ, ਜਿਹੜੇ ਵੀ ਮੈਂ ਤੁਹਾਨੂੰ ਪ੍ਰਾਈਮ ਨੰਬਰ ਲਿਖਾਏ ਨੇ ਉਹਨਾਂ ਦੇ ਦੋ ਫੈਕਟਰ ਕੌਣ ਕੌਣ ਨੇ? ਇੱਕ ਤਾਂ ਇੱਕ ਹੈ ਤੇ ਇੱਕ ਉਹ ਨੰਬਰ ਖੁਦ ਹੈ। ਧਿਆਨ ਦਿਓ ਮੈਂ ਕੀ ਕਹਿ ਰਹੀ ਹਾਂ, ਜਿਹੜੇ ਵੀ ਬੇਟਾ ਪ੍ਰਾਈਮ ਨੰਬਰਸ ਨੇ ਉਹ ਨੰਬਰ ਨੇ ਜਿਨ੍ਹਾਂ ਦੇ ਸਿਰਫ ਤੇ ਸਿਰਫ ਦੋ ਫੈਕਟਰ ਹੁੰਦੇ ਨੇ, ਔਰ ਉਹ ਦੋ ਫੈਕਟਰ ਵੀ ਕੌਣ ਨੇ? ਇੱਕ ਤਾਂ ਇੱਕ ਹੈ ਤੇ ਇੱਕ ਉਹ ਨੰਬਰ ਖੁਦ ਹੈ। ਯਾਨੀ ਇਹ ਦੋ ਫੈਕਟਰ ਕੌਣ ਨੇ ਪੁੱਤਰ? ਇੱਕ ਤਾਂ ਇੱਕ ਹੈ ਪਲੱਸ ਨੰਬਰ ਇਟਸੈਲਫ, ਜਿਹਨੂੰ ਕਹਿ ਦਿੰਦੇ ਆ ਕਿ ਨੰਬਰ ਖੁਦ ਹੀ ਹੈ। ਕਲੀਅਰ ਹੈ ਜੀ ਇੱਥੇ ਤੱਕ? ਸ਼ਾਬਾਸ਼।
ਹੁਣ ਇੱਕ ਪੁਆਇੰਟ ਤੁਹਾਨੂੰ ਮੈਂ ਹੋਰ ਇੰਪੋਰਟੈਂਟ ਕਰਾਉਣ ਲੱਗੀ ਆ। ਜਦੋਂ ਬੇਟਾ ਤੁਸੀਂ ਪ੍ਰਾਈਮ ਨੰਬਰਸ ਦੀ ਲਿਸਟ ਤਿਆਰ ਕਰਦੇ ਹੋ ਨਾ, ਨੈਕਸਟ ਪੇਜ ਤੇ ਸਲਾਈਡ ਤਿਆਰ ਕਰ ਲੈਂਦੇ ਆ। ਪ੍ਰਾਈਮ ਨੰਬਰਸ, ਬੇਟਾ ਪ੍ਰਾਈਮ ਨੰਬਰ ਦੀ ਜਦੋਂ ਲਿਸਟ ਤਿਆਰ ਕਰੋਗੇ ਨਾ, ਜਿਵੇਂ ਦੇਖੋ ਦੋ ਹੈ, ਦੋ ਤੋਂ ਬਾਅਦ ਪ੍ਰਾਈਮ ਨੰਬਰ ਕੌਣ ਹੈ? ਤਿੰਨ ਹੈ। ਅੱਛਾ, ਤੁਹਾਨੂੰ ਕੋਈ ਪੁੱਛੇ ਕਿ ਇੱਕ ਪ੍ਰਾਈਮ ਨੰਬਰ ਹੈਗਾ? ਨਹੀਂ। ਕਿਉਂ ਨਹੀਂ ਹੈਗਾ? ਕਿਉਂਕਿ ਇਹਦੇ ਤਾਂ ਵਿਚਾਰੇ ਦਾ ਕੋਈ ਫੈਕਟਰ ਹੀ ਨਹੀਂ ਹੈਗਾ। ਇੱਕ ਤਾਂ ਆਪਦੇ ਪਹਾੜੇ ਤੇ ਆਉਂਦਾ, ਹੋਰ ਤਾਂ ਇਹਨੂੰ ਕੋਈ ਪਹਾੜੇ ਤੇ ਆਉਂਦਾ ਹੀ ਨਹੀਂ ਹੈਗਾ। ਤਾਂ ਇੱਕ ਬੇਟਾ ਪ੍ਰਾਈਮ ਨੰਬਰ ਵੀ ਨਹੀਂ ਹੈਗਾ ਤੇ ਇੱਕ ਕੰਪੋਜ਼ਿਟ ਨੰਬਰ ਵੀ ਨਹੀਂ ਹੈਗਾ। ਮੈਂ ਆਪਣੇ ਸ਼ਬਦਾਂ ਨੂੰ ਰਿਪੀਟ ਕਰਦੀ ਹਾਂ, ਜਿਹੜੀ ਇਹ ਸੰਖਿਆ ਇੱਕ ਹੈ, ਨਾ ਤਾਂ ਇਹ ਪ੍ਰਾਈਮ ਨੰਬਰ ਹੈ ਤੇ ਨਾ ਹੀ ਇਹ ਕੰਪੋਜ਼ਿਟ ਨੰਬਰ ਹੈ। ਪੇਪਰ 'ਚ ਬਹੁਤ ਵਾਰ ਸਵਾਲ ਪੁੱਛਿਆ ਜਾਂਦਾ ਹੈ ਕਿ ਇੱਕ ਪ੍ਰਾਈਮ ਨੰਬਰ ਹੈ ਜਾਂ ਕੰਪੋਜ਼ਿਟ ਨੰਬਰ ਹੈ ਜਾਂ ਦੋਨੇ ਨੇ ਜਾਂ ਕੋਈ ਵੀ ਨਹੀਂ ਹੈਗੇ, ਤੇ ਬੱਚੇ ਸਭ ਤੋਂ ਜ਼ਿਆਦਾ ਹੀ ਸਵਾਲ ਗਲਤ ਕਰਕੇ ਆਉਂਦੇ ਆ। ਪਰ ਤੁਸੀਂ ਮੇਰੇ ਸਟੂਡੈਂਟਸ ਹੋ, ਇਸ ਲਈ ਹੁਣ ਇਹ ਸਵਾਲ ਤੁਹਾਡਾ ਗਲਤ ਨਹੀਂ ਹੋਣਾ ਚਾਹੀਦਾ। ਓਕੇ, ਹਾਂਜੀ, ਪ੍ਰਾਈਮ ਨੰਬਰ ਦੇਖੋ ਦੋ ਹੋ ਗਿਆ, ਤਿੰਨ ਹੋ ਗਿਆ, ਤਿੰਨ ਤੋਂ ਬਾਅਦ ਅਗਲਾ ਪ੍ਰਾਈਮ ਨੰਬਰ ਕੌਣ ਹੈ? ਪੰਜ ਹੋ ਗਿਆ, ਫਿਰ ਸੱਤ ਆ ਗਿਆ, ਠੀਕ ਹੈ। ਹੁਣ ਨੌਂ ਤਾਂ ਆ ਨਹੀਂ ਸਕਦਾ, ਨੌਂ ਤੋਂ ਅਗਲਾ ਹੈਗਾ ਗਿਆਰਾਂ, ਫਿਰ ਹੈਗਾ ਬੇਟਾ ਜੀ ਤੇਰਾਂ, ਠੀਕ ਹੈ, ਤੇਰਾਂ ਤੋਂ ਬਾਅਦ ਹੈਗਾ ਸਤਾਰਾਂ। ਇਸ ਤਰੀਕੇ ਨਾਲ ਜਿਹੜੇ ਹੈਗੇ ਅੱਗੇ ਅੱਗੇ ਚੱਲੀ ਜਾਣਗੇ। ਦੇਖੋ ਥੋੜਾ ਜਿਹਾ ਧਿਆਨ ਦਿਓ, ਇੱਕ ਸਾਡੇ ਕੋਲ ਔਡ ਨੰਬਰ ਹੁੰਦੇ ਆ, ਇੱਕ ਸਾਡੇ ਕੋਲ ਈਵਨ ਨੰਬਰ ਹੁੰਦੇ ਆ। ਮੈਂ ਤੁਹਾਨੂੰ ਪਹਿਲਾਂ ਇਹ ਵਾਲੀ ਸਮਝਾ ਦਾਂ ਹਨਾ, ਬਾਅਦ ਚੋਂ ਤੁਹਾਨੂੰ ਆਹ ਦੱਸਦੀ ਆ। ਚਲੋ ਪਹਿਲਾਂ ਮੈਂ ਤੁਹਾਨੂੰ ਔਡ ਈਵਨ ਸਮਝਾ ਦਿੰਦੀ ਆ ਮਾੜਾ ਜਿਹਾ, ਉਸ ਤੋਂ ਬਾਅਦ ਬੇਟਾ ਆਪਾਂ ਇਹ ਕਰਦੇ ਆ। ਦੇਖੋ ਜੀ, ਸਾਡੇ ਕੋਲ ਇੰਟੀਜਰਸ ਸੀਗੇ ਪੁੱਤਰ, ਇੰਟੀਜਰਸ ਯਾਦ ਨੇ ਨਾ? ਇੰਟੀਜਰ ਨਹੀਂ ਭੁੱਲਣੇ ਚਾਹੀਦੇ ਨੇ, ਜਿਹਨੂੰ ਆਪਾਂ ਸੰਪੂਰਨ ਕਹਿ ਦਿੰਦੇ ਆ। ਅੱਜ ਦੇਖੋ ਕਲਾਸ ਚਾਹੇ ਜਿੰਨੀ ਮਰਜ਼ੀ ਲੰਬੀ ਹੋ ਜਾਏ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਇਹ ਪੇਡ ਬੱਚਿਆਂ ਨੂੰ ਹੀ ਦੇਣੀ ਹੈ, ਸੋ ਤੁਸੀਂ ਪੂਰੀ ਕਲਾਸ ਲਗਾਓਗੇ। YouTube ਤੇ ਸਾਨੂੰ ਥੋੜਾ ਦੇਖ ਕੇ ਪਾਉਣਾ ਪੈਂਦਾ ਕਿ ਕਲਾਸ ਜ਼ਿਆਦਾ ਵੱਡੀ ਨਾ ਹੋ ਜਾਏ, ਬੱਚਿਆਂ ਨੇ ਦੇਖਣੀ ਨਹੀਂ, ਤਾਂ ਕਰਕੇ। ਪਰ ਹੁਣ ਇਹ ਮੈਂ ਲੈਂਥੀ ਹੀ ਕਲਾਸ ਰੱਖੂੰਗੀ। ਦੇਖੋ ਇੰਟੀਜਰਸ ਨੂੰ ਜਿਵੇਂ ਮੈਂ ਤੁਹਾਨੂੰ ਪਹਿਲਾਂ ਨੰਬਰਾਂ ਨੂੰ ਵੱਖ-ਵੱਖ ਤਰ੍ਹਾਂ ਵੰਡ ਕੇ ਦਿਖਾਇਆ ਕਿ ਪੁਆਇੰਟ ਲੱਗਦਾ, ਨਹੀਂ ਪੁਆਇੰਟ ਲੱਗਦਾ, ਫਿਰ ਗਾਹਾਂ ਦੀ ਗਾਹਾਂ, ਉਸੇ ਤਰੀਕੇ ਨਾਲ ਬੇਟਾ ਇੰਟੀਜਰਸ ਨੂੰ ਆਪਾਂ ਇੱਕ ਹੋਰ ਤਰੀਕੇ ਨਾਲ ਵੰਡ ਸਕਦੇ ਹਾਂ। ਕਿਵੇਂ ਵੰਡ ਸਕਦੇ ਹਾਂ ਇੰਟੀਜਰਸ ਨੂੰ ਬੇਟਾ? ਦੋ ਤਰ੍ਹਾਂ ਵੰਡ ਸਕਦੇ ਹਾਂ ਬੇਟਾ। ਇੱਕ ਨੂੰ ਆਪਾਂ ਈਵਨ ਨੰਬਰ ਬੋਲਦੇ ਹਾਂ ਔਰ ਬੇਟਾ ਦੂਸਰਿਆਂ ਨੂੰ ਆਪਾਂ ਔਡ ਨੰਬਰ ਬੋਲਦੇ ਹਾਂ, ਔਡ ਨੰਬਰ ਬੋਲਦੇ ਹਾਂ। ਮਤਲਬ ਬੇਟਾ ਜੀ ਟਾਂਕ ਸੰਖਿਆਵਾਂ, ਔਰ ਈਵਨ ਦਾ ਮਤਲਬ ਕੌਣ ਹੁੰਦਾ ਜੀ? ਜਿਸਤ ਸੰਖਿਆਵਾਂ। ਆਸਾਨ ਜੀ ਭਾਸ਼ਾ 'ਚ ਅਸੀਂ ਇਹ ਕਹਿ ਦਿੰਦੇ ਆ ਕਿ ਜਿਹੜੀਆਂ ਸੰਖਿਆਵਾਂ ਤਾਂ ਦੋ ਨਾਲ ਵੰਡੀਆਂ ਜਾਂਦੀਆਂ ਨੇ ਉਹਨਾਂ ਨੂੰ ਈਵਨ ਨੰਬਰ ਕਹਿੰਦੇ ਆ, ਤੇ ਜਿਹੜੀਆਂ ਦੋ ਨਾਲ ਨਹੀਂ ਵੰਡੀਆਂ ਜਾਂਦੀਆਂ ਉਹਨਾਂ ਨੂੰ ਔਡ ਨੰਬਰ ਕਹਿੰਦੇ ਹਨ। ਕਲੀਅਰ ਹੈ ਬੇਟਾ ਇੰਨੀ ਗੱਲ? ਸ਼ਾਬਾਸ਼। ਸੋ ਹੁਣ ਕਲੀਅਰ ਈਵਨ ਨੰਬਰ ਕਿਹੜੇ ਹੁੰਦੇ ਆ, ਔਡ ਨੰਬਰ ਕਿਹੜੇ ਹੁੰਦੇ ਆ? ਸੋ ਜਿਹੜੇ ਦੋ ਨਾਲ ਵੰਡੇ ਜਾਣ ਉਹ ਈਵਨ ਸੰਖਿਆਵਾਂ, ਜਿਹੜੀਆਂ ਨਾ ਵੰਡੀਆਂ ਜਾਣ ਉਹ ਔਡ ਨੰਬਰ। ਸੋ ਉਸੇ ਤਰੀਕੇ ਨਾਲ ਬੇਟਾ ਧਿਆਨ ਨਾਲ ਦੇਖੋ, ਜਿਹੜੇ ਤੁਹਾਨੂੰ ਆਹ ਨੰਬਰ ਦਿਖ ਰਹੇ ਨੇ, ਹਾਈਲਾਈਟਰ ਲੈ ਲਈਏ, ਜਿਹੜੇ ਤੁਹਾਨੂੰ ਪ੍ਰਾਈਮ ਦੇ ਵਿੱਚ ਆਹ ਸਾਰੇ ਨੰਬਰ ਦਿਖ ਰਹੇ ਨੇ, ਇਹ ਤੁਹਾਨੂੰ ਥੋੜੇ ਦੇਖੇ ਦੇਖੇ ਨਹੀਂ ਲੱਗ ਰਹੇ? ਜਿਹੜੀ ਟਾਈਪ ਮੈਂ ਸਮਝਾ ਕੇ ਆਈ ਹਾਂ ਔਡ ਤੇ ਈਵਨ, ਉਹਨਾਂ ਚੋਂ ਲੱਗ ਨਹੀਂ ਰਹੇ ਕੁਝ? ਤੁਸੀਂ ਕਹੋਗੇ ਹਾਂਜੀ ਮੈਡਮ ਲੱਗ ਤਾਂ ਰਹੇ ਨੇ। ਮੈਂ ਕਿਹਾ ਕੀ ਲੱਗ ਰਹੇ ਨੇ? ਤੁਸੀਂ ਕਿਹਾ ਮੈਡਮ ਜੀ ਇਹ ਤਾਂ ਸਾਰੀਆਂ ਟਾਂਕ ਸੰਖਿਆਵਾਂ ਨੇ, ਇਹ ਤਾਂ ਮੈਡਮ ਜੀ ਸਾਰੀਆਂ ਟਾਂਕ ਸੰਖਿਆਵਾਂ ਨੇ। ਟਾਂਕ ਸੰਖਿਆਵਾਂ ਦਾ ਮਤਲਬ ਕੀ ਹੋ ਗਿਆ ਪੁੱਤਰ ਜੀ? ਇਹ ਸਾਰੇ ਔਡ ਨੰਬਰਸ ਨੇ।
ਬਿਲਕੁਲ ਸਹੀ ਗੱਲ ਹੈ। ਇਹਦਾ ਮਤਲਬ ਕੱਲਾ ਦੋ ਹੀ ਹੈ ਜਿਹੜਾ ਕੀ ਹੈ? ਜਿਸਤ ਸੰਖਿਆ, ਕਿਉਂਕਿ ਦੋ ਤਾਂ ਦੋ ਦੇ ਪਹਾੜੇ ਤੇ ਆਉਂਦਾ ਹੈ ਨਾ। ਸੋ ਇਹ ਕੀ ਹੈ ਪੁੱਤਰ ਜੀ? ਜਿਸਤ ਸੰਖਿਆ ਹੈਗੀ ਹੈ। ਸੋ ਯਾਨੀ ਕਿ ਸਾਡੇ ਕੋਲੇ ਸਿਰਫ ਤੇ ਸਿਰਫ ਇੱਕ ਨੰਬਰ ਜਿਹੜਾ ਕਿ ਦੋ ਹੈ, ਉਹੀ ਕੱਲਾ ਕੱਲਾ ਜਿਸਤ ਸੰਖਿਆ ਪ੍ਰਾਈਮ ਨੰਬਰ ਹੈ। ਨਹੀਂ ਸਮਝ ਲੱਗਿਆ? ਦੁਬਾਰਾ ਸਮਝੋ ਮੈਂ ਕੀ ਕਹਿਣਾ ਚਾਹੁੰਦੀ ਹਾਂ। ਆਸਾਨ ਭਾਸ਼ਾ 'ਚ ਸਮਝਾਉਣੀ ਆ ਕਿ ਸਾਡੇ ਕੋਲੇ ਸਾਰੇ ਪ੍ਰਾਈਮ ਨੰਬਰਸ, ਦੁਬਾਰਾ ਸੁਣਿਓ ਧਿਆਨ ਨਾਲ, ਸਾਰੇ ਪ੍ਰਾਈਮ ਨੰਬਰਸ ਟਾਂਕ ਸੰਖਿਆਵਾਂ ਹੁੰਦੇ ਨੇ ਸਿਵਾਏ ਇੱਕ ਨੰਬਰ ਨੂੰ ਛੱਡ ਕੇ, ਜਿਹੜਾ ਕੀ ਹੈ? ਦੋ, ਕਿਉਂਕਿ ਦੋ ਕਿਹੜੀ ਸੰਖਿਆ ਹੈ? ਜਿਸਤ ਸੰਖਿਆ ਹੈ। ਅੱਖਾਂ ਬੰਦ ਕਰੋ ਸਾਰੇ ਜਣੇ, ਸਾਰੇ ਜਣੇ ਅੱਖਾਂ ਬੰਦ ਕਰੋ, ਦੁਬਾਰਾ ਦੱਸਣ ਲੱਗੀ ਹਾਂ। ਤਾਂ ਬੇਟਾ ਜੀ, ਸਾਰੇ ਪ੍ਰਾਈਮ ਨੰਬਰਸ ਟਾਂਕ ਸੰਖਿਆਵਾਂ ਹੁੰਦੇ ਹਨ ਕੇਵਲ ਇੱਕ ਨੰਬਰ ਨੂੰ ਛੱਡ ਕੇ, ਜਿਹੜਾ ਹੈ ਦੋ। ਠੀਕ ਹੈ? ਸੋ ਤੁਹਾਨੂੰ ਕੋਈ ਪੁੱਛੇ ਕਿ ਸਾਰੀਆਂ ਪ੍ਰਾਈਮ ਨੰਬਰਸ ਟਾਂਕ ਸੰਖਿਆਵਾਂ ਹੁੰਦੀਆਂ ਨੇ, ਤੁਹਾਨੂੰ ਸਵਾਲ ਆਇਆ ਸਾਰੀਆਂ ਪ੍ਰਾਈਮ ਨੰਬਰਸ ਪ੍ਰਾਈਮ ਨੰਬਰਸ ਟਾਂਕ ਸੰਖਿਆਵਾਂ ਹੁੰਦੀਆਂ ਹਨ, ਟਾਂਕ ਸੰਖਿਆਵਾਂ ਹੁੰਦੀਆਂ ਹਨ ਹੁੰਦੀਆਂ ਹਨ। ਆਪਸ਼ਨ ਇੱਕ ਆਈ ਯੈਸ, ਆਪਸ਼ਨ ਦੋ ਆਈ ਨੋ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਸਾਰੀਆਂ ਪ੍ਰਾਈਮ ਨੰਬਰਸ ਟਾਂਕ ਸੰਖਿਆਵਾਂ ਨਹੀਂ ਹੁੰਦੀਆਂ, ਇਹਦਾ ਆਨਸਰ ਆਏਗਾ ਨੋ। ਕਿਉਂ? ਕਿਉਂਕਿ ਇੱਕ ਪ੍ਰਾਈਮ ਨੰਬਰ ਏਦਾਂ ਦਾ ਏ ਜਿਹੜਾ ਕਿ ਜਿਸਤ ਸੰਖਿਆ ਵੀ ਹੁੰਦਾ ਹੈ। ਤੁਹਾਨੂੰ ਹੁਣ ਸਵਾਲ ਆ ਗਿਆ ਕਿ ਦੋ ਨੂੰ ਛੱਡ ਕੇ, ਦੋ ਨੂੰ ਛੱਡ ਕੇ ਬਾਕੀ ਸਾਰੀਆਂ, ਦੋ ਨੂੰ ਛੱਡ ਕੇ ਬਾਕੀ ਸਾਰੀਆਂ ਪ੍ਰਾਈਮ ਨੰਬਰਸ, ਬਾਕੀ ਸਾਰੀਆਂ ਪ੍ਰਾਈਮ ਨੰਬਰਸ ਟਾਂਕ ਸੰਖਿਆਵਾਂ ਹੁੰਦੀਆਂ ਹਨ, ਟਾਂਕ ਸੰਖਿਆਵਾਂ ਹੁੰਦੀਆਂ ਹਨ। ਪਹਿਲਾ ਆਪਸ਼ਨ ਆ ਗਿਆ ਯੈਸ, ਦੂਸਰੀ ਆਪਸ਼ਨ ਆ ਗਈ ਨੋ। ਤਾਂ ਇਹਦਾ ਆਨਸਰ ਕੀ ਆਊਗਾ? ਯੈਸ। ਐਮਸੀਕਿਊ ਦਾ ਆਹੀ ਫਾਇਦਾ ਏ, ਕਦੇ ਸਵਾਲ ਯੈਸ ਚ ਹੈ, ਕਦੇ ਸਵਾਲ ਨੋ ਚ ਹੈ, ਕਦੇ ਹਾਂ ਹੈ, ਕਦੇ ਨਾ ਹੈ, ਸਵਾਲ ਬਦਲ ਜਾਂਦਾ, ਆਪਸ਼ਨਾਂ ਕਈ ਵਾਰੀ ਚੇਂਜ ਹੋ ਜਾਂਦੀਆਂ ਨੇ। ਸੋ ਸਵਾਲ ਧਿਆਨ ਨਾਲ ਪੜ੍ਹਨਾ ਵੀ ਸਵਾਲ ਨੇ ਪੁੱਛਿਆ ਕੀ ਹੈ। ਇੱਥੇ ਸਾਨੂੰ ਕਹਿੰਦੇ ਦੋ ਨੂੰ ਛੱਡ ਕੇ ਬਾਕੀ ਸਾਰੇ ਟਾਂਕ ਸੰਖਿਆਵਾਂ ਨੇ। ਬਿਲਕੁਲ, ਮੈਂ ਤੁਹਾਨੂੰ ਸਮਝਾ ਕੇ ਆਈ ਹਾਂ ਕਿ ਦੋ ਨੂੰ ਛੱਡ ਕੇ ਬਾਕੀ ਸਾਰੀਆਂ ਪ੍ਰਾਈਮ ਨੰਬਰਸ ਕੀ ਨੇ? ਟਾਂਕ ਸੰਖਿਆਵਾਂ ਨੇ। ਤਾਂ ਇੱਥੇ ਸਾਡਾ ਰਾਈਟ ਆਨਸਰ ਯੈਸ ਆ ਜਾਊਗਾ। ਮੰਨ ਲਓ ਤੁਹਾਨੂੰ ਸਵਾਲ ਆ ਗਿਆ, ਤੁਹਾਨੂੰ ਕੀ ਸਵਾਲ ਪਤਾ ਕਿ ਤੁਹਾਨੂੰ ਸਵਾਲ ਆ ਗਿਆ ਕਿ ਸਿਰਫ ਦੋ ਹੀ ਜਿਸਤ ਪ੍ਰਾਈਮ ਨੰਬਰ ਹੈ, ਠੀਕ ਹੈ, ਤਾਂ ਉੱਥੇ ਯੈਸ ਆ ਜਾਊਗਾ। ਠੀਕ ਹੈ ਜੀ। ਚਲੋ ਹੁਣ ਅੱਜ ਦੀ ਕਲਾਸ ਦੇ ਲਈ ਇੰਨਾ ਹੀ ਕਾਫੀ ਹੈ। ਹੁਣ ਮੈਂ ਤੁਹਾਨੂੰ ਇੱਕ ਸਵਾਲ ਹੋਰ ਕਰਵਾ ਦਾਂ ਜਿਹੜਾ ਆਪਾਂ ਸਟਾਰਟਿੰਗ ਦੇ ਵਿੱਚ ਕਰਕੇ ਆਏ ਸੀ। Give me a second, starting ਚ ਚੱਲਦੇ ਆ।
ਉਮੀਦ ਹੈ ਕਲਾਸ ਸਮਝ ਲੱਗ ਰਹੀ ਹੋਏਗੀ। ਜਿਹੜੀ ਤੁਸੀਂ ਫੀਸ ਭਰੀ ਹੈ, ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਹਾਂ, ਅਸੀਂ ਓਨਾ ਪੜ੍ਹਾ ਰਹੇ ਹਾਂ, ਓਨਾ ਤੁਹਾਨੂੰ ਵਧੀਆ ਕਰਵਾ ਪਾ ਰਹੇ ਹਾਂ ਜਿਸ ਹਿਸਾਬ ਨਾਲ ਅਸੀਂ ਤੁਹਾਤੋਂ, ਹਨਾ, ਤੁਸੀਂ ਫੀਸ ਭਰੀ ਹੈ, ਤੁਹਾਨੂੰ ਲੱਗ ਰਹੀ ਹੈ ਕਿ ਹਾਂਜੀ, ਸਹੀ ਜਗ੍ਹਾ ਅਸੀਂ ਕੋਚਿੰਗ ਲੈ ਰਹੇ ਹਾਂ, ਠੀਕ ਹੈ। ਹਾਂਜੀ, ਇਹ ਸਵਾਲ ਆ ਗਏ। ਚਲੋ, ਇਹ ਵਾਲਾ ਸਵਾਲ ਦੇਖੋ ਕੀ ਆਏਗਾ। ਕਹਿੰਦੇ which of the following number is which of the following number is irrational? Irrational ਦਾ ਮਤਲਬ ਕੀ ਹੋਗਾ ਪੁੱਤਰ? ਅਪਰਿਮੇਜ ਸੰਖਿਆ ਕਿਹੜੀ ਹੋਏਗੀ, ਦੱਸੋ? ਅਪਰਿਮੇਜ ਸੰਖਿਆ ਕਿਹੜੀ ਹੈ? ਦੇਖੋ, ਇਹ ਤਾਂ ਉੱਪਰ ਇਹਦੇ ਆਹ ਲਗਾਤਾ ਬਾਰ, ਯਾਨੀ ਇਹ ਕੀ ਹੈ? ਜ਼ੀਰੋ ਪੁਆਇੰਟ ਤਿੰਨ ਸੱਤ, ਮਤਲਬ ਬੇਟਾ ਰਿਪੀਟ ਹੋ ਰਿਹਾ। ਸਿਆਣਾ ਬੱਚਾ ਏ, ਹਨਾ, ਰਿਪੀਟ ਕਰ ਰਿਹਾ ਪੈਟਰਨ। ਇਹ ਤਾਂ ਕੌਣ ਹੈ? ਰੈਸ਼ਨਲ ਹੈ। ਕੱਲ ਵਾਲੀ ਕਲਾਸ ਦੇਖੀ ਹੈ ਕਿ ਨਹੀਂ ਦੇਖੀ? ਜ਼ਰੂਰ ਦੇਖ ਲਿਓ ਬਈ ਉਹ, ਠੀਕ ਹੈ। ਹੁਣ ਇਹ ਤੇ ਵੀ ਬਾਰ ਲੱਗ ਰਿਹਾ, ਮਤਲਬ ਇਹ ਵੀ ਰਿਪੀਟ ਹੋ ਰਿਹਾ, ਯਾਨੀ ਇਹ ਵੀ ਰੈਸ਼ਨਲ ਨੰਬਰ ਹੈ। ਇੱਕ ਬਟੇ ਪੰਜ ਤਾਂ ਆਪੇ ਹੀ ਰੈਸ਼ਨਲ ਨੰਬਰ ਹੈ, ਕਿਉਂਕਿ ਦੇਖੋ p ਬਟਾ q ਦੀ ਫਾਰਮ 'ਚ ਲਿਖਿਆ ਹੋਇਆ ਤੇ q zero ਦੇ ਬਰਾਬਰ ਨਹੀਂ ਹੈ, ਤਾਂ ਸਾਡੇ ਕੋਲ ਇੱਕੋ ਹੀ ਆਪਸ਼ਨ ਬਚਦੀ, option number D, option number D, ਇੱਕ ਬਟਾ ਵਰਗਮੂਲ ਦੋ। ਪਰ ਹੁਣ ਤੁਸੀਂ ਦੇਖੋ ਵੀ ਇਹ ਕਿਉਂ ਆਈ ਆ। ਦੇਖੋ, ਜਿਹੜਾ ਇੱਕ ਹੈ ਬੇਟਾ, ਉਹ ਕੀ ਹੈ? ਰੈਸ਼ਨਲ ਨੰਬਰ ਹੈ। ਇੱਕ ਕੀ ਹੈ ਬੇਟਾ? ਰੈਸ਼ਨਲ ਨੰਬਰ ਹੈ। ਵਰਗਮੂਲ ਦੋ ਕੀ ਹੈ ਪੁੱਤਰ? ਇਰਰੈਸ਼ਨਲ, ਯਾਨੀ ਅਪਰਿਮੇਜ ਸੰਖਿਆ ਹੈ। ਤੇ ਕੱਲ ਮੈਂ ਤੁਹਾਨੂੰ ਪੜ੍ਹਾਇਆ ਸੀ ਕਿ ਜਦੋਂ ਵੀ ਕਿਸੇ ਰੈਸ਼ਨਲ ਤੇ ਇਰਰੈਸ਼ਨਲ ਨੰਬਰ ਨੂੰ, ਯਾਨੀ ਕਿਸੇ ਪਰਿਮੇਜ ਤੇ ਅਪਰਿਮੇਜ ਸੰਖਿਆ ਨੂੰ ਜੋੜ ਕਰੋ, ਘਟਾਓ ਕਰੋ, ਗੁਣਾ ਕਰੋ, ਭਾਗ ਕਰੋ, ਪੁੱਤਰ ਜੀ ਆਨਸਰ ਹਮੇਸ਼ਾ ਇਰਰੈਸ਼ਨਲ ਆਏਗਾ, ਆਨਸਰ ਹਮੇਸ਼ਾ ਅਪਰਿਮੇਜ ਸੰਖਿਆ ਆਏਗੀ। ਇਸ ਲਈ ਸਾਡਾ ਆਨਸਰ ਇਹ ਹੈ, ਕਿਉਂਕਿ ਇੱਥੇ ਇੱਕ ਪਰਿਮੇਜ ਸੰਖਿਆ ਹੈ ਤੇ ਦੂਸਰੀ ਅਪਰਿਮੇਜ ਸੰਖਿਆ, ਇਹਨਾਂ ਨੂੰ ਡਿਵਾਈਡ ਕੀਤਾ ਗਿਆ ਹੈ, ਤਾਂ ਉੱਤਰ ਕੀ ਆ ਗਿਆ ਬੇਟਾ? ਇਰਰੈਸ਼ਨਲ ਨੰਬਰ ਆ ਗਿਆ। ਸਮਝ ਲੱਗ ਗਿਆ? Very good. ਹੁਣ ਇਹ ਸਵਾਲ ਤਾਂ ਬਹੁਤ ਸੌਖਾ ਹੈ। ਕਹਿੰਦੇ ਹੇਠਾਂ ਲਿਖਿਆ ਵਿੱਚੋਂ ਕਿਹੜੀ ਸੰਖਿਆ ਪਰਿਮੇਜ ਸੰਖਿਆ ਹੈ? ਦੇਖੋ, ਵਰਗਮੂਲ ਦੋ ਤਾਂ ਅਪਰਿਮੇਜ ਹੈ, ਯਾਨੀ ਇਰਰੈਸ਼ਨਲ ਹੈ। ਵਰਗਮੂਲ ਤਿੰਨ ਵੀ ਅਪਰਿਮੇਜ ਹੈ, ਯਾਨੀ ਇਰਰੈਸ਼ਨਲ ਹੈ। ਵਰਗਮੂਲ ਪੰਜ ਵੀ ਇਰਰੈਸ਼ਨਲ ਹੈ, ਪਰ ਜਿਹੜਾ ਪੰਜ ਹੈ ਉਹ ਸਾਡੇ ਕੋਲੇ ਪਰਿਮੇਜ ਸੰਖਿਆ ਹੈ। ਅੱਛਾ, ਤੁਹਾਡੇ ਤੋਂ ਬਹੁਤ ਸਾਰੇ ਬੱਚੇ ਇਹ ਸੋਚਦੇ ਹੋਣਗੇ ਕਿ ਮੈਮ, ਤੁਸੀਂ ਕਿਹਾ ਕਿ ਜਿਹੜੀਆਂ ਪਰਿਮੇਜ ਸੰਖਿਆਵਾਂ ਨੇ, ਪਰਿਮੇਜ ਯਾਨੀ ਕਿ ਜਿਹੜੇ ਰੈਸ਼ਨਲ ਨੰਬਰਸ ਨੇ ਨਾ ਮੈਮ, ਤੁਸੀਂ ਸਾਨੂੰ ਇਹ ਕਹਿ ਕੇ ਹਟੇ ਹੋ ਕਿ ਉਹਨੂੰ ਅਸੀਂ p ਬਟਾ q ਦੀ ਫਾਰਮ 'ਚ ਲਿਖ ਸਕਦੇ ਹਾਂ ਤੇ ਜੀ q ਸਾਡੇ ਕੋਲ ਜ਼ੀਰੋ ਦੇ ਬਰਾਬਰ ਨਹੀਂ ਹੋਣਾ ਚਾਹੀਦਾ, ਪਰ ਮੈਮ ਇਹ ਤਾਂ ਪੰਜ ਹੈ, ਫਿਰ ਤੁਸੀਂ ਇਹਨੂੰ ਕਿਵੇਂ ਕਹਿਤਾ? ਇਹ ਤਾਂ ਕੁਛ ਇਦਾਂ ਦੀ ਫਾਰਮ 'ਚ ਹੈ ਨਹੀਂਗਾ। ਤਾਂ ਪੁੱਤਰ ਜੀ, ਸਾਡੇ ਕੋਲੇ ਇੱਕ ਬਹੁਤ ਹੀ ਪਾਵਰਫੁੱਲ ਹੈ, ਬਹੁਤ ਹੀ ਪਾਵਰਫੁੱਲ ਹੈ, ਇਹਦੇ ਕੋਲ ਨਾ ਸ਼ਕਤੀ ਹੈ, ਇੱਕ ਦੇ ਕੋਲ ਸ਼ਕਤੀ ਹੈ। ਕੀ ਸ਼ਕਤੀ ਹੈ? ਅਲੋਪ ਹੋ ਸਕਦਾ ਹੈ, ਅਲੋਪ ਹੋ ਸਕਦਾ ਹੈ, ਲੁਕ ਸਕਦਾ ਹੈ। ਤਾਂ ਇਹਦੇ ਥੱਲੇ ਪੰਜ ਲੱਗਿਆ ਹੋਇਆ, ਸਾਨੂੰ ਦਿਖ ਨਹੀਂ ਰਿਹਾ ਪਰ ਲੱਗਿਆ ਹੋਇਆ, ਠੀਕ ਹੈ ਜੀ। ਸੋ ਪੰਜ ਦੇ ਥੱਲੇ ਬੇਟਾ ਜੀ ਇੱਕ ਹੁੰਦਾ ਹੀ ਹੁੰਦਾ ਹੈ। ਜਦੋਂ ਤੁਸੀਂ ਕੋਈ ਸੰਖਿਆ ਲਿਖਦੇ ਹੋ, ਮੰਨ ਲਓ ਮੈਂਨੇ x ਲਿਖਿਆ, ਤਾਂ ਇਹਦੇ ਡਿਵਾਈਡ 'ਚ ਵੀ ਇੱਕ ਹੈ ਤੇ ਇਹਦੇ ਨਾਲ ਗੁਣਾ 'ਚ ਵੀ ਇੱਕ ਹੈ, ਬਸ ਉਹ ਸਾਨੂੰ ਦਿਖਦਾ ਨਹੀਂ ਹੈ। ਜਦੋਂ ਸਾਨੂੰ ਲੋੜ ਪੈਂਦੀ ਹੈ ਅਸੀਂ ਉਹਨੂੰ ਯੂਜ਼ ਕਰ ਲੈਂਦੇ ਹਾਂ, ਜਦੋਂ ਸਾਨੂੰ ਲੋੜ ਨਹੀਂ ਪੈਂਦੀ ਅਸੀਂ ਉਹਨੂੰ ਨਹੀਂ ਨਹੀਂ ਯੂਜ਼ ਕਰਦੇ। ਸੋ ਇਹਦੇ ਥੱਲੇ ਬੇਟਾ ਇੱਕ ਹੈ, ਤਾਂ ਦੇਖੋ ਮੈਂ ਇਹਨੂੰ p ਬਟਾ q ਦੀ ਫਾਰਮ 'ਚ ਲਿਖਤਾ ਤੇ ਮੇਰੇ ਕੋਲੇ ਥੱਲੇ ਜ਼ੀਰੋ ਨਹੀਂ ਹੈਗੀ, ਇਹਦਾ ਮਤਲਬ ਇਹ ਪੁੱਤਰ ਜੀ ਕੀ ਹੋ ਗਿਆ? ਰੈਸ਼ਨਲ ਨੰਬਰ ਹੋ ਗਿਆ। ਇਸ ਸਵਾਲ ਦੀ ਸ਼ਾਰਟ ਟ੍ਰਿਕ ਹੈ, ਇਹ ਮੈਂ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਕਰਾਉਂਗੀ, ਬਹੁਤ ਹੀ ਇੰਪੋਰਟੈਂਟ ਹੈ।
ਹੁਣ ਆਹ ਵਾਲਾ ਸਵਾਲ ਦੇਖੋ ਕੀ ਹੈ। ਦੇਖੋ, ਇੱਕ ਸਾਡੇ ਕੋਲੇ ਹੈਗਾ ਦੋ, ਇੱਕ ਹੈਗਾ ਘਟਾਓ ਦਾ ਵਰਗਮੂਲ ਤਿੰਨ ਤੇ ਸਾਰੇ ਦੀ ਘਾਤ ਦੋ। ਦੇਖੋ, ਦੋ ਸਾਡੇ ਕੋਲ ਕੀ ਹੈ ਪੁੱਤਰ? ਰੈਸ਼ਨਲ ਨੰਬਰ ਹੈ, ਤੇ ਵਰਗਮੂਲ ਤਿੰਨ ਸਾਡੇ ਕੋਲੇ ਕੀ ਹੈ ਬੇਟਾ ਜੀ? ਇਰਰੈਸ਼ਨਲ, ਯਾਨੀ ਕਿ ਅਪਰਿਮੇਜ ਹੈ। ਹੁਣ ਇਹਨਾਂ ਨੂੰ ਘਟਾਓ ਕੀਤਾ ਗਿਆ ਹੈ ਤਾਂ ਪੁੱਤਰ ਆਨਸਰ ਕੀ ਆਊਗਾ? ਇਰਰੈਸ਼ਨਲ। ਪਰ ਧਿਆਨ ਰੱਖਿਓ, ਕੀ ਧਿਆਨ ਰੱਖਣਾ? ਉੱਪਰ ਘਾਤ ਦੋ ਦਿੱਤੀ ਹੋਈ ਹੈ, ਤਾਂ ਇਹਨੂੰ ਕਿਵੇਂ ਸੋਲਵ ਕਰੋਗੇ? ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੌਖਾ ਜਿਹਾ ਤਰੀਕਾ ਏ, ਸਾਰਿਆਂ ਨੂੰ ਫਾਰਮੂਲਾ ਆਉਂਦਾ ਏ। A b ਸਾਰੇ ਦੀ ਘਾਤ ਦੋ ਬਰਾਬਰ ਹੈ a ਦੀ ਘਾਤ ਦੋ ਪਲੱਸ b ਦੀ ਘਾਤ ਦੋ ਘਟਾਓ ਦੇ ਦੋ A B। ਇਹਨੂੰ ਇਸ ਫਾਰਮੂਲੇ ਦੇ ਵਿੱਚ ਰੱਖ ਲੈਂਦੇ ਆ। ਦੋ ਘਟਾਓ ਦੇ ਵਰਗਮੂਲ ਤਿੰਨ ਸਾਰੇ ਦੀ ਘਾਤ ਦੋ ਨੂੰ ਸੋਲਵ ਕਰਦੇ ਆ। A ਦੀ ਘਾਤ ਦੋ ਯਾਨੀ ਕਿ ਦੋ ਦੀ ਘਾਤ ਦੋ ਪਲੱਸ b ਦੀ ਘਾਤ ਦੋ ਯਾਨੀ ਕਿ ਵਰਗਮੂਲ ਤਿੰਨ ਦੀ ਘਾਤ ਦੋ ਘਟਾਓ ਦੇ ਦੋ, a the value ਹੈਗੀ ਆ ਦੋ ਤੇ b ਦੀ ਵੈਲਿਊ ਹੈਗੀ ਆ ਪੁੱਤਰ ਵਰਗਮੂਲ ਤਿੰਨ। ਸੋਲਵ ਕਰਦੇ ਆ। ਦੇਖੋ, ਦੋ ਦੂਣੀ ਕਿੰਨਾ ਆ ਗਿਆ? ਚਾਰ ਆ ਗਿਆ। ਵਰਗਮੂਲ ਤਿੰਨ ਦੀ ਘਾਤ ਦੋ ਯਾਨੀ ਕਿ ਤਿੰਨ ਬਾਹਰ ਨਿਕਲਿਆ ਆ। ਇਹਨੂੰ ਸੋਲਵ ਕੀਤਾ, ਦੋ ਨਾਲ ਦੋ ਗੁਣਾ ਹੋ ਕੇ ਚਾਰ ਤੇ ਵਰਗਮੂਲ ਤਿੰਨ ਆ ਜਾਊਗਾ। ਚਾਰ ਤੇ ਤਿੰਨ ਪੁੱਤਰ ਸੱਤ ਹੁੰਦੇ ਆ, ਸੱਤ ਘਟਾਓ ਦੇ ਚਾਰ ਵਰਗਮੂਲ ਤਿੰਨ, ਤੇ ਇਹ ਸਾਡੇ ਕੋਲ ਕੀ ਆ ਪੁੱਤਰ? ਇਰਰੈਸ਼ਨਲ ਨੰਬਰ। ਸੋ ਸਾਡਾ ਆਨਸਰ ਆਪਸ਼ਨ ਨੰਬਰ ਡੀ ਆ ਗਿਆ, ਇਰਰੈਸ਼ਨਲ। ਅੱਛਾ, ਹੁਣ ਬੱਚੇ ਨੂੰ ਆ ਵੀ ਨਾ ਦੇਖਣਾ ਆਵੇ ਵੀ ਸੱਤ ਘਟਾਓ ਦੇ ਚਾਰ ਵਰਗਮੂਲ ਤਿੰਨ ਕੀ ਹੈ, ਫਿਰ ਯਾਦ ਕਰੋ ਤੁਹਾਨੂੰ ਕਰਾਇਆ ਸੀ ਨਾ ਕੱਲ, ਸੱਤ ਕੀ ਹੈ ਬੇਟਾ? ਰੈਸ਼ਨਲ ਨੰਬਰ ਹੈ। ਚਾਰ ਵਰਗਮੂਲ ਤਿੰਨ ਕੀ ਹੈ ਬੇਟਾ? ਇਰਰੈਸ਼ਨਲ ਨੰਬਰ ਹੈ। ਤੇ ਜਦੋਂ ਕਦੇ ਪਰਿਮੇਜ ਤੇ ਅਪਰਿਮੇਜ ਸੰਖਿਆ ਨੂੰ ਕੁਝ ਵੀ ਕਰੋ, ਜੋੜ, ਘਟਾਓ, ਗੁਣਾ, ਭਾਗ, ਤਾਂ ਪੁੱਤਰ ਆਨਸਰ ਹਮੇਸ਼ਾ ਇਰਰੈਸ਼ਨਲ ਆਏਗਾ। ਉਹੀ ਸਾਡਾ ਆਨਸਰ ਆ ਗਿਆ ਆਪਸ਼ਨ ਨੰਬਰ ਡੀ। ਸੋ ਅੱਜ ਦੀ ਇਹ ਕਲਾਸ ਆਪਾਂ ਖਤਮ ਕਰਦੇ ਹਾਂ। ਹੁਣ ਬੇਟਾ ਰੀਅਲ ਨੰਬਰਸ ਤੇ ਕੋਈ ਦੋ ਕੁ ਕਲਾਸਾਂ ਹੋਰ ਲਗਾਵਾਂਗੇ, ਉਸ ਤੋਂ ਬਾਅਦ ਆਪਣਾ ਇਹ ਚੈਪਟਰ ਕੰਪਲੀਟ ਹੋ ਜੂ। ਆਪਾਂ ਨੂੰ ਥੋੜੀ ਜਿਹੀ ਸਪੀਡ ਇਨਕਰੀਜ਼ ਕਰਨੀ ਪਊਗੀ। ਸੋ ਹੁਣ ਆਪਾਂ ਸਪੀਡ ਹੋਰ ਖਿੱਚਾਂਗੇ, ਵੀਡੀਓਜ਼ ਥੋੜੀਆਂ ਹੋਰ ਲੈਂਥੀ ਲੈ ਕੇ ਜਾਵਾਂਗੇ। ਡਾਊਟ ਵਗੈਰਾ ਤੁਸੀਂ ਲਿਖ ਕੇ ਰੱਖਿਆ ਕਰੋ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਮੈਨੂੰ ਤੁਸੀਂ WhatsApp ਕਰ ਦਿਆ ਕਰੋ, ਠੀਕ ਹੈ? ਬਹੁਤ ਜਲਦ ਜਦੋਂ ਲਾਈਵ ਕਲਾਸਿਸ ਸ਼ੁਰੂ ਕਰ ਲਈਆਂ, ਮੈਨੂੰ ਨਾ ਐਕਚੁਅਲੀ ਇਦਾਂ ਕਲਾਸਿਸ ਜ਼ਿਆਦਾ ਕੰਫਰਟੇਬਲ ਲੱਗਦੀਆਂ ਨੇ, ਬਟ ਅਗਰ ਤੁਸੀਂ ਲਾਈਵ 'ਚ ਜ਼ਿਆਦਾ ਕੰਫਰਟੇਬਲ ਹੋ ਫਿਰ ਆਪਾਂ ਲਾਈਵ ਹੀ ਜ਼ਿਆਦਾ ਰੱਖਿਆ ਕਰਾਂਗੇ। ਬਸ ਇੱਕ ਵਾਰ ਆਪਣਾ ਉਹ ਇਸ਼ੂ ਜਿਹਾ ਰਿਜ਼ੋਲਵ ਹੋ ਜਾਊ। ਸੋ ਬੇਟਾ ਮਿਲਦੇ ਆ ਨੈਕਸਟ ਕਲਾਸ ਦੇ ਵਿੱਚ। ਬਾਕੀ ਇੱਥੇ ਤੱਕ ਜ਼ਰੂਰ ਪੜ੍ਹ ਲਿਓ, ਜਿਹੜੇ ਕੁਐਸਚਨਸ ਕਰਾਏ ਨੇ ਜ਼ਰੂਰ ਕਰ ਲਿਓ, ਔਰ ਫਿਰ ਦੇਖਦੇ ਹਾਂ ਆਪਾਂ ਨੈਕਸਟ ਸਟੈਪ ਕੀ ਲੈਣਾ। Thank you ਬੇਟਾ, thank you, God bless.